Bhagwant Maan ਕੁੱੜਿਕੀ ਦੇ ਵਿੱਚ ਬੁਰੇ ਤਰੀਕੇ ਦੇ ਨਾਲ ਫਸ ਚੁੱਕੇ ਨੇ, ਜਿਸ ਚੋਂ ਨਿਕਲਣਾ ਲਗਭਗ ਮੁਸ਼ਕਲ ਮੰਨਿਆ ਜਾ ਰਿਹਾ। Bhagwant Maan ਕਿਸ ਤਰੀਕੇ ਨਾਲ ਫਸੇ ਆ ਕੁੱੜਿਕੀ ਦੇ ਵਿੱਚ, ਮਸਲਾ ਕੀ ਹੈ, ਗੱਲਬਾਤ ਜਿਹੜੀ ਆ ਪੂਰੀ ਅਹਿਮ ਕਰਾਂਗੇ। ਬਹੁਤ ਅਹਿਮ ਖਬਰ ਹੈ, ਜਿੱਥੇ ਕੁੰਵਰ ਵਿਜੇ ਪ੍ਰਤਾਪ ਸਿੰਘ ਬੇਅਦਬੀ ਅਤੇ ਗੋਲੀकांਡ ਮਸਲਿਆਂ ਨੂੰ ਲੈ ਕੇ Bhagwant Maan ਤੇ ਸਰਕਾਰ ਨੂੰ ਸਵਾਲ ਕਰਦੇ ਆ ਰਹੇ ਸੀ, ਤਾਂ ਉੱਥੇ ਹੀ ਇਹਨਾਂ ਹੀ ਮਸਲਿਆਂ ਦੇ ਵਿੱਚ ਸਭ ਤੋਂ ਪਹਿਲਾਂ ਜਾਂਚ ਕਰਨ ਵਾਲੇ justice jora singh, ਜਿਹਨੂੰ justice jora singh ਕਮਿਸ਼ਨ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਰਿਹਾ, ਅਕਾਲੀ ਸਰਕਾਰ ਦੇ ਮੌਕੇ ਜਿਹੜਾ ਉਹ ਬਣਿਆ ਸੀ, ਤਾਂ ਉਹ justice jora singh ਜਿਨ੍ਹਾਂ ਨੂੰ Aam Aadmi Party ਨੇ ਲੈ ਆਂਦਾ ਸੀ Aam Aadmi Party ਦੇ ਵਿੱਚ, ਉਹਨਾਂ ਨੇ ਵੀ ਹੁਣ ਸਵਾਲ Bhagwant Maan ਦੇ ਉੱਪਰ, ਸਰਕਾਰ ਦੇ ਉੱਪਰ ਖੜੇ ਕਰ ਦਿੱਤੇ ਨੇ ਬੇਅਦਬੀ ਤੇ ਗੋਲੀकांਡ ਮਸਲੇ ਨੂੰ ਲੈ ਕੇ, ਜਿਸ ਤੋਂ ਬਾਅਦ Bhagwant Maan ਕਸੂਤੀ ਸਥਿਤੀ ਦੇ ਵਿੱਚ ਘਿਰ ਗਿਆ। ਹੁਣ ਨਿਕਲਣਗੇ ਕਿਵੇਂ? ਔਰ ਜੇ ਇੱਕ ਤੋਂ ਬਾਅਦ ਇੱਕ ਇਮਾਨਦਾਰ ਅਫਸਰ, ਪਹਿਲਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਤੇ ਹੁਣ justice jora singh, ਜਿਹੜੇ ਸਾਬਕਾ justice jora singh ਜੀ, ਉਹ ਵੀ ਸਵਾਲ ਚੱਕ ਦਿੰਦੇ ਆ, ਤਾਂ ਕਿਤੇ ਨਾ ਕਿਤੇ ਬਹੁਤ ਵੱਡੀ ਖਾਮੀ ਜਾਂ ਵੱਡਾ ਕਿਤੇ ਨਾ ਕਿਤੇ ਦਾਲ ਦੇ ਵਿੱਚ ਕੁਝ ਕਾਲਾ ਹੈ। ਇਸ ਤੇ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਹੈ, ਅਜਿਹੀ ਸਥਿਤੀ ਦੇ ਵਿੱਚੋਂ ਨਿਕਲਣਗੇ ਕਿਵੇਂ, ਚੋਣਾਂ ਸਿਰ ਤੇ ਨੇ Bhagwant Maan. ਦੂਜੇ ਪਾਸੇ ਅਰਵਿੰਦ ਕੇਜਰੀਵਾਲ ਦੇ ਬਾਰੇ ED ਨੇ ਮੰਨ ਲਿਆ ਕਿ ਹਲਫਨਾਮਾ ਦੇ ਦਿੱਤਾ ਹੈ ਕਿ ਜਿਹੜਾ ਮੁੱਖ ਸਾਜ਼ਿਸ਼ਕਰਤਾ ਜਿਹੜਾ ਹੈਗਾ ਉਹ ਅਰਵਿੰਦ ਕੇਜਰੀਵਾਲ ਹੀ ਹੈ, ਔਰ ਉਹਨਾਂ ਨੇ ਇਹ ਵੀ ਗੱਲ ਕਹਿ ਦਿੱਤੀ ਹੈ ਕਿ ਕੁਝ ਸਿਆਸਤਦਾਨਾਂ ਦੇ ਨਾਲ ਮਿਲ ਕੇ ਅਰਵਿੰਦ ਕੇਜਰੀਵਾਲ ਹੁਣਾਂ ਨੇ ਜਿਹੜਾ ਇਹ ਘਪਲਾ ਕੀਤਾ ਹੈ। ਔਰ ਕਿਹੜੇ ਉਹ ਸਿਆਸਤਦਾਨ ਨੇ ਔਰ ਕਿਹੜੇ ਉਹ ਮੰਤਰੀ ਨੇ ਔਰ ਕਿੰਨਾਂ ਦੀ ਹੁਣ ਕੇਜਰੀਵਾਲ ਤੋਂ ਬਾਅਦ ਵਾਰੀ ਹੈ, ਇਸ ਤੇ ਅਹਿਮ ਜਿਹੜੀ ਆ ਚਰਚਾ ਕਰਨੀ ਹੈ। ਪੰਜਾਬ ਦੇ ਵਿੱਚ ਵੀ ਆਉਣ ਵਾਲੀ ਹੈ ਜਾਂਚ, ਇਸ ਤੇ ਅਹਿਮ ਚਰਚਾ ਕਰਾਂਗੇ। ਉਧਰ ਚਰਚਾ ਕਰਾਂਗੇ ਕਿ ਜਿਹੜੇ ਮੁੱਖ ਮੰਤਰੀ ਤੇ ਵਿੱਤ ਮੰਤਰੀ ਦੀ ਕੋਠੀ ਦੇ ਅੱਗੇ ਮੁਲਾਜ਼ਮਾਂ ਦੇ ਵੱਲੋਂ ਜਿਹੜੇ ਮੁਜ਼ਾਹਰੇ ਕੀਤੇ ਗਏ ਆ, ਉਹਨਾਂ ਨੇ ਵੀ ਬੁਰੇ ਤਰੀਕੇ ਦੇ ਨਾਲ ਘੇਰ ਲਿਆ ਮੁੱਖ ਮੰਤਰੀ ਨੂੰ ਔਰ ਚੇਤਾਵਨੀ ਦਿੱਤੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਜਿੱਥੇ-ਜਿੱਥੇ Aam Aadmi Party ਦੇ ਉਮੀਦਵਾਰ ਨੇ, ਯਾਨੀ ਕਿ 13 ਦੀਆਂ 13 ਲੋਕ ਸਭਾ ਸੀਟਾਂ ਤੇ ਉਹਨਾਂ ਨੂੰ ਜਾ ਕੇ ਘੇਰਨਗੇ। ਇਸ ਸਥਿਤੀ ਦੇ ਵਿੱਚੋਂ ਜਿਹੜੀ ਆ ਉਹ ਕਿਵੇਂ ਨਿਕਲਣਗੇ, ਇਸ ਤੇ ਵੀ ਅਹਿਮ ਜਿਹੜੀ ਚਰਚਾ ਕਰਾਂਗੇ। ਉਧਰ ਨਾਲ ਹੀ ਨਾਲ ਚਰਚਾ, ਉਧਰ ਰਾਜਦੇਵ ਸਿੰਘ ਖਾਲਸਾ ਨੇ ਗੱਲ ਕਹਿਤੀ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹ ਚੋਣ ਲੜਨਗੇ ਖਡੂਰ ਸਾਹਿਬ ਤੋਂ, ਤੇ ਸਾਡੀ ਉਹਨਾਂ ਦੇ ਮਾਤਾ ਜੀ ਦੇ ਨਾਲ ਗੱਲਬਾਤ ਹੋਈ, ਇੰਟਰਵਿਊ ਮੇਰੀ ਫੋਨ ਤੇ ਉਹਨਾਂ ਦੇ ਨਾਲ ਹੋਈ। ਉਹ ਕਹਿੰਦੇ ਜੀ ਸਾਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ, ਸਾਡੇ ਨਾਲ ਤਾਂ ਉਹਨਾਂ ਨੇ ਗੱਲ ਹੀ ਨਹੀਂ ਇਹੋ ਜਿਹੀ ਕੋਈ ਕੀਤੀ। ਉਹ ਕਹਿੰਦੇ ਕਿ ਉਹਨਾਂ ਦੇ ਪਿਤਾ ਤੇ ਉਹਨਾਂ ਦੇ ਚਾਚਾ ਜੀ ਜਿਹੜੇ ਗਏ ਆ ਤੇ ਉਹ ਦੱਸਣਗੇ ਆ ਕੇ ਵੀ ਕੀ ਭਾਈ ਸਾਹਿਬ ਚੋਣ ਲੜਨ ਬਾਰੇ ਸੋਚਦੇ ਜਾਂ ਨਹੀਂ। ਇਸ ਤੇ ਵੀ ਬਹੁਤ ਸਾਰੀ ਹੁਣ ਨਵੀਂ ਅਪਡੇਟ ਜਿਹੜੀ ਸਾਹਮਣੇ ਆਈ ਹੈ ਕਿ ਅੰਮ੍ਰਿਤਪਾਲ ਸਿੰਘ ਚੋਣ ਲੜਨਗੇ ਜਾਂ ਨਹੀਂ, ਸਾਰੀਆਂ ਖਬਰਾਂ ਤੇ ਵਿਸਥਾਰਪੂਰਵਕ ਚਰਚਾ ਕਰਾਂਗੇ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, Bhagwant Maan ਨਾ ਕਸੂਤੀ ਸਥਿਤੀ ਦੇ ਵਿੱਚ ਫਸ ਗਿਆ, ਜਿੱਥੋਂ ਨਿਕਲਣਾ ਲਗਭਗ ਹੁਣ ਜਿਹੜਾ ਉਹਨਾਂ ਦਾ ਮੁਸ਼ਕਲ ਮੰਨਿਆ ਜਾ ਰਿਹਾ। Bhagwant Maan ਹੋਰਾਂ ਦੇ ਬਾਰੇ ਜਿੱਥੇ ਕਿ ਜਿਹੜੇ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰੀ ਆ, ਉਹਨਾਂ ਨੇ ਵੀ ਬਹੁਤ ਤਰੀਕੇ ਦੇ ਨਾਲ ਸਵਾਲ ਕੀਤੇ ਆ ਬੇਅਦਬੀ ਅਤੇ ਗੋਲੀकांड ਦੇ ਮੁੱਦਿਆਂ ਨੂੰ ਲੈ ਕੇ। ਆਪਾਂ ਸਭ ਨੇ ਸੁਣਿਆ ਔਰ ਉਹ ਦਰਸ਼ਕ ਜਿਹੜੇ ਅਕਸਰ ਆਪਣੇ ਉਹਨਾਂ ਦੇ ਬਾਰੇ ਸੁਣਦੇ ਰਹਿੰਦੇ, ਉਹਨਾਂ ਦੀਆਂ ਗੱਲਾਂ ਬਾਤਾਂ ਔਰ ਦੇਖਦੇ ਵੀ ਰਹਿੰਦੇ ਆ। ਤਾਂ ਉਹ ਕਸੂਤੀ ਸਥਿਤੀ ਦੇ ਵਿੱਚ ਘਿਰ ਗਏ ਸੀ। ਜਵਾਬ ਤਾਂ Bhagwant Maan ਦੇ ਕੋਲ ਕੁੰਵਰ ਵਿਜੇ ਪ੍ਰਤਾਪ ਦੀਆਂ ਗੱਲਾਂ ਦਾ ਹੈ ਨਹੀਂ ਸੀ, ਪਰ ਹੁਣ ਜਿਹੜੇ ਸਾਬਕਾ justice jora singh, ਜਿਹੜੇ ਕਿ ਸਭ ਤੋਂ ਪਹਿਲਾਂ ਇਹਨਾਂ ਮਸਲਿਆਂ ਦੀ ਜਾਂਚ ਕਰਨ ਵਾਲੇ ਅਕਾਲੀ ਸਰਕਾਰ ਦੇ ਮੌਕੇ, ਉਹਨਾਂ ਦੇ ਨਾਲ ਕਹਿੰਦੇ ਵਾਅਦਾ ਕੀਤਾ ਗਿਆ ਸੀ ਕਿ ਭਾਈ ਜਦੋਂ ਆਪਣੀ ਸਰਕਾਰ ਬਣ ਗਈ ਤਾਂ ਜਿਹੜੀ ਤੁਹਾਡੀ ਰਿਪੋਰਟ ਆ ਉਹ ਜਨਤਕ ਕਰ ਦਿਆਂਗੇ। ਕਿਉਂਕਿ ਇਹ ਰੌਲਾ ਪਿਆ ਸੀ ਅਣਖੀ ਸਾਹਿਬ ਕਿ ਅਕਾਲੀਆਂ ਨੇ justice jora singh ਦਾ ਜਿਹੜਾ ਉਹ ਕਮਿਸ਼ਨ ਤਾਂ ਬਣਾਤਾ ਸੀਗਾ, ਪਰ ਜਿਹੜੀ ਉਹਨਾਂ ਨੇ ਜਾਂਚ ਕੀਤੀ ਹੈ ਉਹ ਜਾਂਚ ਕਿਤੇ ਡਸਟਬਿਨ ਦੇ ਵਿੱਚ ਸੁੱਟਤੀ, ਉਹ ਅੱਜ ਤੱਕ ਲਿਆਂਦੀ ਹੋਈ ਸਾਹਮਣੇ ਨਹੀਂ। ਫਿਰ ਬਾਅਦ ਦੇ ਵਿੱਚ ਉਹਨਾਂ ਨੇ ਵਾਅਦਾ ਕੀਤਾ Aam Aadmi Party ਨੇ ਕਿ ਆਪਣੀ ਸਰਕਾਰ ਆ ਲੈਣ ਦਿਓ, ਤੁਹਾਡੀ ਜਾਂਚ ਜਿਹੜੀ ਆ ਉਹ ਕੱਢ ਕੇ ਲਿਆਵਾਂਗੇ। ਕੁੰਵਰ ਦੇ ਨਾਲ ਵੀ ਇਹੀ ਗੱਲ ਕੀਤੀ ਗਈ ਸੀ ਕਿ ਤੁਹਾਡੀ ਰਿਪੋਰਟ ਤੇ ਜਿਹੜੀ ਆ ਉਹ ਆਪਾਂ ਇਨਸਾਫ ਦਵਾਵਾਂਗੇ। ਹੁਣ ਨਾ ਤਾਂ ਕੁੰਵਰ ਵਿਜੇ ਪ੍ਰਤਾਪ ਦੀ ਰਿਪੋਰਟ ਦਾ ਕੁਝ ਹੋਇਆ, ਨਾ ਹੀ ਹੁਣ justice jora singh, ਸਾਬਕਾ justice jora singh ਜਿਹੜੇ ਆ ਉਹ ਵੀ ਕਹਿਣ ਲੱਗ ਗਿਆ ਕਿ ਭਾਈ ਮੇਰੇ ਵਾਲੀ ਤੇ ਵੀ ਕੁਝ ਨਹੀਂ ਹੋਇਆ, ਇਹਨਾਂ ਨੇ ਧੋਖਾ ਕੀਤਾ। ਕਿਵੇਂ ਦੇਖਦੇ ਹੋ ਜਦੋਂ ਆਪਣੇ ਹੀ ਬੰਦੇ ਜਿਹੜੇ ਤੁਹਾਡੇ ਇਸ ਤਰੀਕੇ ਨਾਲ ਸਵਾਲ ਚੁੱਕਣ ਲੱਗ ਜਾਣ, ਔਰ ਉਹ ਵੀ ਕੋਈ ਆਮ ਬੰਦੇ ਨਹੀਂ ਜਿਹੜੇ ਇਮਾਨਦਾਰੀ ਦੇ ਪੁੰਜ ਮੰਨੇ ਜਾਂਦੇ, ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣ, ਉਧਰ justice jora singh ਹੋਰੀ ਹੋਣ, ਤਾਂ ਫਿਰ ਲਾਜ਼ਮੀ ਹੈ ਕਿ ਤੁਸੀਂ ਸਵਾਲਾਂ 'ਚ ਘਿਰਦੇ ਹੋ। ਕਿਵੇਂ ਦੇਖਦੇ ਹੋ ਪੂਰੀ ਚੀਜ਼?
ਸੁਖਵਿੰਦਰ ਜੀ, Aam Aadmi Party ਦੀ ਅਗਰ ਰਾਜਨੀਤੀ ਵੇਖੀ ਜਾਵੇ, ਜਿਹੜੀ 2019 ਤੋਂ ਲੈ ਕੇ 2000 ਹੁਣ ਤੱਕ 22 ਤੱਕ ਜਾਂ 24 ਤੱਕ ਜਿਹੜੀ ਹੋ ਰਹੀ ਹੈ, ਸੁਖਵਿੰਦਰ ਜੀ, ਬੜੀ ਸੋਚੀ ਸਮਝੀ ਅਸੀਂ ਕਹਿ ਸਕਦੇ ਕਿ ਪਲੈਨਿੰਗ ਦੇ ਤਹਿਤ ਉਹ ਰਾਜਨੀਤੀ ਕਰਦੇ ਆ। ਪਲੈਨਿੰਗ ਮੈਂ ਤਾਂ ਕਿਹਾ ਕਿ ਜਿਹੜੇ ਮੁੱਦੇ ਸੈਂਸਿਟਿਵ ਹੁੰਦੇ ਆ, ਉਹਨਾਂ ਮੁੱਦਿਆਂ ਨੂੰ ਚੁੱਕ ਕੇ ਉਹ ਰਾਜਨੀਤੀ ਕਰਦੇ ਆ। ਪੰਜਾਬ ਦੇ ਵਿੱਚ ਬਰਗਾੜੀ, ਬੇਅਦਬੀ, ਗੋਲੀकांड ਮੁੱਦੇ ਅਜਿਹੇ ਮੁੱਦੇ ਨੇ ਜਿਨ੍ਹਾਂ ਨਾਲ ਪੰਜਾਬ ਦੇ ਲੋਕ ਭਾਵਨਾਤਮਕ ਤੌਰ ਤੇ ਜੁੜੇ ਆ ਤੇ ਲੋਕ ਚਾਹੁੰਦੇ ਆ ਇਨਸਾਫ ਹੋਵੇ, ਤੇ ਇਸੇ ਚੀਜ਼ ਨੂੰ Aam Aadmi Party ਨੇ ਕੈਸ਼ ਕੀਤਾ, ਚਾਹੇ ਉਹ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਸੰਦਰਭ 'ਚ ਗੱਲ ਹੋਵੇ ਤੇ ਚਾਹੇ ਉਹ justice jora singh ਦੇ ਸੰਦਰਭ ਦੇ ਵਿੱਚ। ਹੁਣ ਪਹਿਲਾਂ ਆਪਾਂ ਗੱਲ ਕਰ ਲੈਂਦੇ justice jora singh ਦੀ। justice jora singh ਕਮਿਸ਼ਨ ਬਣਦਾ ਅਕਾਲੀ ਭਾਜਪਾ ਸਰਕਾਰ ਦੇ ਸਮੇਂ, ਉਹਨਾਂ ਵੱਲੋਂ ਸਾਰੀ ਰਿਪੋਰਟ ਦੀ ਜਾਂਚ ਜਿਹੜੀ ਸਾਰੇ ਘਟਨਾਕ੍ਰਮ ਦੀ ਜਾਂਚ ਕੀਤੀ ਜਾਂਦੀ ਹੈ। ਸਿੱਧੂ ਸਾਹਿਬ, ਉਹ ਕਮਿਸ਼ਨ ਰਿਪੋਰਟ ਤਿਆਰ ਕਰਦਾ ਤੇ ਜਦੋਂ ਸੈਕਟਰੀਏਟ justice jora singh ਹੁਣੀ ਉਹ ਰਿਪੋਰਟ ਦੇਣ ਜਾਂਦੇ ਆ ਤੇ ਹੈਰਾਨਗੀ ਦੀ ਗੱਲ ਹੁੰਦੀ ਕਿ ਉਹਨਾਂ ਦੀ ਰਿਪੋਰਟ ਨੂੰ ਉੱਥੇ ਲੈਣ ਵਾਲਾ ਹੀ ਕੋਈ ਬੰਦਾ ਨਹੀਂ ਹੁੰਦਾ। ਉਹ ਵਿਚਾਰੇ ਜਾਂਦੇ ਆ, ਉੱਥੇ ਟੇਬਲ ਤੇ ਰੱਖ ਕੇ ਰਿਪੋਰਟ ਵਾਪਸ ਆ ਜਾਂਦੇ ਆ। ਤੇ ਅੱਜ ਤੱਕ ਉਹ ਰਿਪੋਰਟ ਨਾ ਤਾਂ ਕਾਂਗਰਸ ਸਰਕਾਰ ਨੇ ਕਦੀ ਜਾਰੀ ਕਰਨ ਦੀ ਕੋਸ਼ਿਸ਼ ਕੀਤੀ ਤੇ ਅਕਾਲੀ ਭਾਜਪਾ ਨੇ ਚਲੋ ਕੀ ਕਰਨੀ ਸੀ। ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣਦੀ ਆ, ਉਹਨਾਂ ਨੇ ਵੀ ਉਸ ਰਿਪੋਰਟ ਨੂੰ ਦਰਕਨਾਰ ਕਰਕੇ ਜਸਟਿਸ ਰਣਜੀਤ ਸਿੰਘ ਕਮਿਸ਼ਨ ਬਣਾਤਾ। ਫਿਰ ਉਹ ਕਮਿਸ਼ਨ ਜਿਹੜਾ ਬਣਦਾ, ਉਹ ਰਿਪੋਰਟ ਜਦੋਂ ਬਣੀ ਤਾਂ ਅਕਾਲੀਆਂ ਨੇ ਕਿਸ ਤਰੀਕੇ ਨਾਲ ਉਸ ਰਿਪੋਰਟ ਦੇ ਪਚਕੜੇ ਉਡਾਏ ਵਿਧਾਨ ਸਭਾ 'ਚ, ਸਾਰਿਆਂ ਲੋਕਾਂ ਨੂੰ ਪਤਾ। ਪਰ justice jora singh ਦੀ ਰਿਪੋਰਟ ਜਿਹੜੀ ਆ, ਅੱਜ ਤੱਕ ਪਤਾ ਹੀ ਨਹੀਂ ਲੱਗਾ ਉਹ ਕਿੱਥੇ ਤੇ ਕੀ ਗਈ।
ਉਸ ਤੋਂ ਬਾਅਦ ਇਸ ਸਕਰੀਨ ਤੇ ਆਉਂਦੇ ਨੇ ਕੰਵਰ ਵਿਜੇ ਪ੍ਰਤਾਪ ਸਿੰਘ ਹੋਣੀ। ਕੰਵਰ ਵਿਜੇ ਪ੍ਰਤਾਪ ਸਿੰਘ ਹੋਣਾਂ ਦੀ ਜਾਂਚ ਜਿਹੜੀ ਕਰਦੇ, ਜਿਹੜੀ ਰਿਪੋਰਟ ਤਿਆਰ ਕਰਦੇ ਆ, ਔਰ ਹਾਈ ਕੋਰਟ 'ਚ ਵਿੱਚ ਜਿਸ ਤਰੀਕੇ ਨਾਲ ਉਸ ਰਿਪੋਰਟ ਨਾਲ ਰੇਪ ਕੀਤਾ ਜਾਂਦਾ, ਕਾਂਗਰਸ ਪਾਰਟੀ ਸਭ ਕੁਝ ਸੱਤਾ ਵਿੱਚ ਹੁੰਦਿਆਂ ਹੋਇਆਂ ਕੱਖ ਨਹੀਂ ਉਸ ਰਿਪੋਰਟ ਨੂੰ ਬਚਾਉਣ ਵਾਸਤੇ ਕਰਦੀ, ਤੇ ਅਖੀਰ ਕੰਵਰ ਵਿਜੇ ਪ੍ਰਤਾਪ ਸਿੰਘ ਇਸ ਸਾਰੇ ਸਿਸਟਮ ਤੋਂ ਨਾਰਾਜ਼ ਹੋ ਕੇ ਸੇਵਾ ਮੁਕਤੀ ਉਹ ਲੈ ਲੈਂਦੇ ਆ ਤੇ ਘਰ ਬੈਠ ਜਾਂਦੇ ਆ, ਤੇ ਇਸ ਆਸ ਨਾਲ ਕਿ ਹਾਂ ਵੀ ਇਨਸਾਫ ਜਿਹੜਾ ਗੁਰੂ ਗੋਬਿੰਦ ਸਿੰਘ ਦੀ ਅਦਾਲਤ 'ਚ ਮਿਲੇਗਾ। ਹੁਣ ਇਹ ਜਿਹੜੇ ਦੋਵੇਂ ਵਿਅਕਤੀ ਨੇ, ਕੰਵਰ ਵਿਜੇ ਪ੍ਰਤਾਪ ਸਿੰਘ ਤੇ justice jora singh, ਇਹ ਉਹ ਦੋ ਵਿਅਕਤੀ ਨੇ ਜਿਹੜੇ ਇਹਨਾਂ ਮੁੱਦਿਆਂ ਨਾਲ ਬਰੀਕੀ ਨਾਲ ਜੁੜੇ ਆ, ਤੇ ਫਿਰ ਅੱਖ ਪੈਂਦੀ ਆ ਬਾਜ ਅੱਖ Aam Aadmi Party ਦੇ ਜਿਹੜੇ ਰਣਨੀਤੀ ਕਰਦੇ, ਚਾਹੇ ਉਹ ਅਰਵਿੰਦ ਕੇਜਰੀਵਾਲ ਹੋਣੀ ਹੋਣ ਤੇ ਚਾਹੇ Bhagwant Maan ਹੋਣੀ ਹੋਣ। ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਇਹ ਜੇਕਰ ਦੋਵੇਂ ਵਿਅਕਤੀ ਸਾਡੇ ਨਾਲ ਜੁੜ ਜਾਂਦੇ ਆ ਤਾਂ ਪੰਜਾਬ ਦੇ ਲੋਕਾਂ ਦਾ ਇੱਕ ਵੱਡਾ ਤਬਕਾ ਜਿਹੜਾ ਆ ਉਹਨਾਂ ਨਾਲ ਸਹਿਜੇ ਜੁੜ ਜੂਗਾ। ਤਾਂ ਫਿਰ ਉਹ ਇਸੇ ਰਣਨੀਤੀ ਦੇ ਤਹਿਤ ਇਹਨਾਂ ਦੋਵਾਂ ਵਿਅਕਤੀਆਂ ਨੂੰ ਜੋੜਦੇ ਆ। ਕੰਵਰ ਵਿਜੇ ਪ੍ਰਤਾਪ ਸਿੰਘ ਦੇ ਸੰਦਰਭ ਦੇ ਵਿੱਚ ਕੇਜਰੀਵਾਲ ਕਹਿ ਦਿੰਦਾ ਕਿ ਆਹ ਵੇਖੋ ਬੰਦਾ ਉਹ ਸਾਡੇ ਲਾਗੇ ਖਲੋਤੇ ਨੇ ਜਿਨ੍ਹਾਂ ਨੇ ਇਸ ਮਸਲੇ ਦੀ ਜਾਂਚ ਕੀਤੀ ਆ, 24 ਘੰਟਿਆਂ 'ਚ ਅਸੀਂ ਇਨਸਾਫ ਲੈ ਦਾਂਗੇ। ਦੂਜੇ ਪਾਸੇ ਜਸਟਿਸ ਜੋਰਾ ਸਿੰਘ ਨੂੰ ਵੀ ਆਪਣੇ ਨਾਲ ਜੋੜ ਲਿਆ ਜਾਂਦਾ ਤੇ ਭਰੋਸਾ ਦੇ ਦਿੱਤਾ ਜਾਂਦਾ ਕਿ ਹਾਂ ਵੀ ਘਬਰਾਓ ਨਾ, ਜੇਕਰ ਪੰਜਾਬ ਦੇ ਵਿੱਚ Aam Aadmi Party ਦੀ ਸਰਕਾਰ ਬਣਦੀ ਆ ਤੇ ਤੁਹਾਡੀ ਰਿਪੋਰਟ ਨੂੰ ਅਸੀਂ ਜਨਤਕ ਕਰਾਂਗੇ। ਉਸ ਵੇਲੇ 2019 ਚ ਉਹਨਾਂ ਨੂੰ ਜਲੰਧਰ ਤੋਂ ਵੀ ਸੀਟ ਲੜਾਈ ਜਾਂਦੀ ਹੈ ਲੋਕ ਸਭਾ ਦੀ। ਪਰ ਜਿਸ ਤਰੀਕੇ ਨਾਲ 2022 ਦੀ ਤਿਆਰੀ ਦੇ ਵਿੱਚ ਇਹਨਾਂ ਦੋਵਾਂ ਵਿਅਕਤੀਆਂ ਨੂੰ ਵਰਤਿਆ ਜਾਂਦਾ, ਖਾਸ ਤੌਰ ਤੇ ਕੰਵਰ ਵਿਜੇ ਪ੍ਰਤਾਪ ਸਿੰਘ ਨੂੰ, ਲੋਕ ਇੱਕ ਭਰਵਾਂ ਸਮਰਥਨ ਜਿਹੜਾ ਫਤਵਾ ਜਿਹੜਾ Aam Aadmi Party ਦੇ ਹੱਕ 'ਚ ਦਿੰਦੇ ਆ, ਸਰਕਾਰ ਬਣ ਜਾਂਦੀ ਆ। ਤੇ ਫਿਰ ਜਦੋਂ ਸਰਕਾਰ ਬਣ ਜਾਂਦੀ ਆ, ਫਿਰ ਨਾ ਤਾਂ ਉਸ ਸਰਕਾਰ ਦੇ ਵਿੱਚ ਕਿਤੇ ਕੰਵਰ ਵਿਜੇ ਪ੍ਰਤਾਪ ਸਿੰਘ ਹੋਣੀ ਲੱਭਦੇ ਆ ਤੇ ਨਾ ਹੀ ਜਸਟਿਸ ਜੋਰਾ ਸਿੰਘ ਕਿਤੇ ਲੱਭਦੇ ਆ। ਕੰਵਰ ਵਿਜੇ ਪ੍ਰਤਾਪ ਸਿੰਘ ਆਪਣੇ ਨਾਲ ਇਸ ਹੋਈ ਇਸ ਧੋਖੇ ਨੂੰ ਥਾਂ ਥਾਂ ਤੇ ਦੱਸਦੇ ਕਿ ਹਾਂ ਭਈ ਮੇਰੇ ਨਾਲ ਇਹ ਵਾਅਦਾ ਖਿਲਾਫੀ ਹੋਈ। ਵਾਅਦਾ ਖਿਲਾਫੀ ਕਦੇ ਵੀ ਉਹਨਾਂ ਦੀ ਜਿਹੜੀ ਹੋਈ, ਉਹਨਾਂ ਕਦੇ ਵੀ ਕਿਸੇ ਬੰਦੇ ਨੇ ਉਹਨਾਂ ਦਾ ਸਾਥ ਜਿਹੜਾ ਸਰਕਾਰ ਦੇ ਵਿੱਚ ਨਹੀਂ ਦਿੱਤਾ। ਅਖੀਰ ਉਹ ਵਿਅਕਤੀ ਵਿਧਾਨ ਸਭਾ ਤੇ ਫਲੋਰ ਤੇ ਮੰਗ ਕਰਦਾ ਕਿ ਹਾਂ ਭਈ ਸਾਨੂੰ ਟਾਈਮ ਦਿਓ, ਉੱਥੇ ਉਹਨੂੰ ਟਾਈਮ ਨਹੀਂ ਦਿੱਤਾ ਜਾਂਦਾ। ਮੁੱਖ ਮੰਤਰੀ ਸਾਹਿਬ ਨੂੰ ਮਿਲ ਕੇ ਉਹ ਗੱਲ ਕਹਿੰਦੇ ਆ, ਮੁੱਖ ਮੰਤਰੀ ਸਾਹਿਬ ਦਾ ਪੀਏ ਉਹਨਾਂ ਦੀ ਗੱਲ ਨਹੀਂ ਚੁੱਕਦਾ। ਤਾਂ ਫਿਰ ਇੱਕ ਦਿਨ ਅਜਿਹਾ ਆਉਂਦਾ ਕਿ ਪੰਜਾਬ ਦਾ ਮੁੱਖ ਮੰਤਰੀ, ਜਿਸ ਬੰਦੇ ਦੇ ਸਿਰ ਤੇ ਪੰਜਾਬ ਦੇ ਵਿੱਚ ਇੱਕ ਤਗੜੀ ਚੋਣ ਮੁਹਿੰਮ ਜਿਤਾ ਕੇ ਮੁੱਖ ਮੰਤਰੀ ਦੀ ਕੁਰਸੀ ਤੱਕ ਪਹੁੰਚਿਆ ਹੁੰਦਾ, ਉਹ ਕੰਵਰ ਵਿਜੇ ਪ੍ਰਤਾਪ ਦੀ ਇੱਕ ਖਬਰ ਨੂੰ ਜਾਂ ਉਸ ਦੇ ਵਿਚਾਰਾਂ ਨੂੰ ਕਹਿ ਦਿੰਦਾ ਜੀ ਇਹ ਉਸ ਦੀ ਨਿੱਜੀ ਰਾਏ ਆ। ਇਹ ਵੀ ਇੱਕ ਘਟਨਾਕ੍ਰਮ ਲੋਕਾਂ ਨੇ ਵੇਖਿਆ। ਤੇ ਫਿਰ ਘਟਨਾ ਨਿੱਜੀ ਰਾਏ ਕਹਿ ਕੇ ਤੇ ਫਿਰ ਜਿਸ ਤਰੀਕੇ ਨਾਲ ਕੰਵਰ ਵਿਜੇ ਪ੍ਰਤਾਪ ਸਿੰਘ ਸਵਾਲ ਉਠਾਉਂਦੇ ਨੇ, ਉਹਨਾਂ ਸਵਾਲਾਂ ਦਾ ਕੋਈ ਜਵਾਬ ਨਹੀਂ। ਕੱਲ ਰੋਡ ਸ਼ੋਅ ਹੁੰਦਾ ਅੰਮ੍ਰਿਤਸਰ ਦੇ ਵਿੱਚ, ਉਹਨਾਂ ਦੇ ਨਾਲ ਅੰਮ੍ਰਿਤਸਰ ਦੇ ਸਾਰੇ ਵਿਧਾਇਕ ਡਾਕਟਰ ਨਿੱਜਰ, ਜੀਵਨਜੋਤ ਕੌਰ, ਹੋਰ ਬੰਦੇ ਹੁੰਦੇ ਆ, ਪਰ ਕੰਵਰ ਵਿਜੇ ਪ੍ਰਤਾਪ ਸਿੰਘ ਕਿਤੇ ਵੀ ਸੱਜੇ ਜਾਂ ਖੱਬੇ ਦਿਖਾਈ ਨਹੀਂ ਦਿੰਦੇ। ਨਾ ਚਾਹੀਦਾ ਤੇ ਇਹ ਸੀ ਕਿ ਰੋਡ ਸ਼ੋਅ ਦਿੱਤਾ ਤੇ
ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਖੁਦ ਬਾਈਕਾਟ ਕਰਤਾ। ਉਹ ਜਿਹੜਾ ਬੇਅਦਬੀ ਮਸਲੇ ਤੇ ਕੰਟਰੋਵਰਸ਼ੀਅਲ ਬਿਆਨ ਜਿਹੜਾ ਮੁੱਖ ਮੰਤਰੀ Bhagwant Maan ਹੋਣਾਂ ਨੇ ਦਿੱਤਾ ਕਿ ਭਾਈ ਇਹ ਮਸਲਿਆਂ ਤੇ ਜਿਹੜੇ ਗੱਲਬਾਤ ਬਿਆਨ ਜਿਹੜੇ ਆ ਉਹ ਕੁੰਵਰ ਵਿਜੇ ਪ੍ਰਤਾਪ ਦੇ ਆਪਣੇ ਨਿੱਜੀ ਹੈ, ਔਰ ਇਸ ਮਸਲੇ ਦੇ ਉੱਪਰ, ਬੇਅਦਬੀ ਮਸਲਿਆਂ ਦੇ ਉੱਪਰ Bhagwant Maan ਦੇ ਉਸ ਕੰਟਰੋਵਰਸ਼ੀਅਲ ਬਿਆਨ ਤੋਂ ਬਾਅਦ ਖੁਦ ਕੁੰਵਰ ਵਿਜੇ ਪ੍ਰਤਾਪ ਹੋਣਾ ਨੇ ਮੁੱਖ ਮੰਤਰੀ ਦੇ ਇਸ ਰੋਡ ਸ਼ੋਅ ਤੋਂ ਦੂਰੀ ਬਣਾਈ, ਉੱਥੇ ਗਏ ਨਹੀਂ, ਵਾਰ-ਵਾਰ ਸੱਦਣ ਤੇ ਵੀ ਗਏ ਨਹੀਂ। ਉਹਨਾਂ ਨੇ ਕਿਹਾ ਕਿ ਇਹੋ ਜਿਹੀਆਂ ਚੀਜ਼ਾਂ ਦੇ ਨਾਲ ਅਸੀਂ ਮੁੱਖ ਮੰਤਰੀ ਦੇ ਨਾਲ ਖੜੇ ਨਹੀਂ ਹੋ ਸਕਦੇ, ਸਾਡੀ ਜਦੋਂ ਵਿਚਾਰਾਂ ਦੀ ਸਾਂਝ ਹੀ ਹੈ ਨਹੀਂ ਤਾਂ ਫਿਰ ਅਸੀਂ ਇਹਨਾਂ ਦੇ ਨਾਲ ਖੜੇ ਹੋ ਕੇ ਕਰਨਾ ਕੀ ਹੈ। ਤਾਂ ਉਹਨਾਂ ਨੇ ਬਾਈਕਾਟ ਕੀਤਾ, ਵਾਰ-ਵਾਰ ਸੱਦਣ ਤੇ ਵੀ ਜਿਹੜਾ ਉਹ ਗਏ ਨਹੀਂ।
ਕਰਦਾ ਕਿ ਬਿਲਕੁਲ, ਹਾਂ ਬਿਲਕੁਲ, ਜੇ ਉਹਨਾਂ ਨੇ ਬਾਈਕਾਟ ਕੀਤਾ ਤਾਂ ਸੁਖਵਿੰਦਰ ਜੀ, Bhagwant Maan ਉਹਨਾਂ ਨੂੰ ਇਹ ਚਾਹੀਦਾ ਸੀ, ਉਹਨਾਂ ਨੂੰ ਪਤਾ ਸੀ ਕਿ ਸਥਿਤੀਆਂ ਇਹ ਬਣ ਜਾਣੀਆਂ, ਤਾਂ ਘੱਟੋ ਘੱਟ ਜਿਹੜੇ ਉਹਨਾਂ ਨੇ ਸਵਾਲ ਉਠਾਏ ਸੀ Bhagwant Maan ਉਹਨਾਂ ਨੂੰ ਚਾਹੀਦਾ ਸੀ ਕਿ ਜਨਤਕ ਤੌਰ ਤੇ ਉਹਨਾਂ ਦਾ ਜਵਾਬ ਦਿੰਦੇ। ਖੈਰ ਇਹ ਗੱਲ ਅਲੱਗ ਹੋ ਗਈ, ਇੱਥੋਂ ਤੱਕ ਆਪਾਂ ਗੱਲ ਕਰਦੇ ਹਾਂ, ਅਸੀਂ justice jora singh ਦੀ ਗੱਲ ਕਰ ਰਹੇ ਹਾਂ। ਤਾਂ ਇਹ ਦੋ ਵਿਅਕਤੀ ਉਹ ਨੇ ਜਿਨ੍ਹਾਂ ਨੂੰ Aam Aadmi Party ਆਪਣੀ ਵੋਟਾਂ ਦੀ ਰਣਨੀਤੀ ਕਰਕੇ ਪੂਰਨ ਤੌਰ ਤੇ ਵਰਤਦੀ ਆ, ਤੇ ਜਦੋਂ ਉਸ ਮੁਕਾਮ ਤੱਕ ਮੁੱਖ ਮੰਤਰੀ ਜਾਂ Aam Aadmi Party ਪਹੁੰਚ ਜਾਂਦੀ ਆ ਤਾਂ ਦੋਵਾਂ ਬੰਦਿਆਂ ਨੂੰ ਦਰਕਨਾਰ ਕਰ ਦਿੱਤਾ ਜਾਂਦਾ। ਹੁਣ ਇਹ ਸਾਰੇ ਮੁੱਦੇ ਤੇ justice jora singh ਹੋਣੀ, ਜਿੱਥੇ ਪਹਿਲਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣੀ ਸਾਹਮਣੇ ਆਏ, ਹੁਣ justice jora singh ਹੋਣੀ ਸਾਹਮਣੇ ਆਏ ਨੇ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੇਰੇ ਨਾਲ ਧੋਖਾ ਹੋਇਆ। ਧੋਖਾ ਇਸ ਸੰਦਰਭ 'ਚ ਹੋਇਆ ਕਿ ਜਦੋਂ ਸਰਕਾਰ ਬਣੀ ਜਾਂ ਸਰਕਾਰ ਬਣਨ ਤੋਂ ਪਹਿਲਾਂ ਮੇਰੇ ਨਾਲ ਇਹ ਵਾਅਦਾ ਕੀਤਾ ਗਿਆ ਸੀ ਕਿ ਤੁਹਾਡੀ ਰਿਪੋਰਟ ਨੂੰ ਜਨਤਕ ਕਰਾਂਗੇ, ਪਰ ਅੱਜ ਤੱਕ ਰਿਪੋਰਟ ਜਨਤਕ ਨਹੀਂ ਹੋਈ। ਕਹਿੰਦੇ ਕਿ ਮੈਂ ਕਾਨੂੰਨੀ ਸੈੱਲ ਜਿਹੜਾ ਪਾਰਟੀ ਦੇ ਵਿੱਚ ਬਣਾ ਦਿੱਤਾ, ਵੱਡੀ ਤਾਦਾਦ ਦੇ ਵਿੱਚ ਜਿਹੜੇ ਵਕੀਲ ਨੇ ਉਹ ਇਸ ਵੇਲੇ Aam Aadmi Party ਦਾ ਹਿੱਸਾ ਬਣੇ ਨੇ। ਪਰ ਹੈਰਾਨਗੀ ਦੀ ਗੱਲ ਆ, ਕਹਿੰਦੇ 5 ਮਿੰਟ ਦਾ ਸਮਾਂ ਮੁੱਖ ਮੰਤਰੀ ਸਾਹਿਬ ਕੋਲ ਹੈ ਨਹੀਂ ਕਿ ਉਹ ਵਕੀਲਾਂ ਦੀਆਂ ਮੁਸ਼ਕਲਾਂ ਸੁਣ ਸਕਣ। ਤੇ ਵੱਡੀ ਗੱਲ ਉਹਨਾਂ ਨੇ ਇਹ ਕੀਤੀ ਕਿ ਜਿਹੜੇ ਪੰਜਾਬ ਸਰਕਾਰ ਵੱਲੋਂ ਸਹਾਇਕ ਐਡਵੋਕੇਟ ਜਨਰਲ ਲਾਏ ਗਏ ਨੇ, ਉਹ ਜ਼ਿਆਦਾਤਰ ਕਾਂਗਰਸ ਪਾਰਟੀ ਦੇ ਨਜ਼ਦੀਕੀਆਂ ਦੇ ਲਾਏ ਗਏ ਨੇ। ਤੇ ਇਸ ਸਭ ਕਾਸੇ ਤੋਂ ਉਹਨਾਂ ਨੇ ਹੋਰ ਵੀ ਕਈ ਜਿਹੜੇ ਮੁੱਦੇ ਉਠਾਏ ਤੇ ਨਾਲ ਉਹਨਾਂ ਨੇ ਇਹ ਗੱਲ ਕਹੀ ਕਿ ਮੈਂ ਫਰੀਦਕੋਟ ਹਲਕੇ ਤੋਂ ਜਿਹੜੀ ਆਜ਼ਾਦ ਚੋਣ ਲੜਨਾ ਚਾਹੁੰਦਾ ਸਾਂ, ਪਰ ਮੇਰੀ ਉਸ ਚੀਜ਼ ਨੂੰ ਵੀ ਇਹਨਾਂ ਨੇ ਦਰਕਨਾਰ ਕਰਤਾ, ਹੁਣ ਮੈਂ ਆਜ਼ਾਦ ਜਿਹੜੀ ਚੋਣ ਲੜਾਂਗਾ। ਹੁਣ justice jora singh ਵੱਲੋਂ ਆਜ਼ਾਦ ਚੋਣਾਂ ਲੜਨ ਦਾ ਜਿਹੜਾ ਐਲਾਨ ਆ ਉਸ ਨੂੰ ਆਪਾਂ ਇੱਕ ਪਾਸੇ ਰੱਖ ਦਈਏ। ਮੁੱਦਾ ਜਿਹੜਾ ਆ ਬੇਅਦਬੀ ਔਰ ਜਿਸ ਤਰੀਕੇ ਨਾਲ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਵਰਤਿਆ, ਉਸੇ ਤਰੀਕੇ ਨਾਲ ਜੇ justice jora singh ਹੁਣੇ ਇਹ ਸਵਾਲ ਉਠਾ ਰਹੇ ਆ ਤਾਂ ਫਿਰ ਨਜ਼ਰ ਆ ਰਹੇ ਆ।
ਜੀ
ਕਿੰਨਾ ਚਿਰ ਤੱਕ ਉਹ ਇਹੋ ਜਿਹੇ ਸਵਾਲਾਂ ਨੂੰ ਨਜ਼ਰਅੰਦਾਜ਼ ਕਰਦੇ ਰਹਿਣਗੇ? ਜੇਕਰ ਵਿਰੋਧੀ ਪਾਰਟੀਆਂ ਸਵਾਲ ਉਠਾਉਂਦੀਆਂ ਤਾਂ ਇਹ ਗੱਲ ਹੀ ਮੰਨ ਸਕਦੇ ਆ ਤੇ ਹਾਂ ਭਈ ਵਿਰੋਧੀ ਪਾਰਟੀਆਂ ਨੇ ਉਠਾਉਣਾ, ਪਰ ਹੈਰਾਨਗੀ ਦੀ ਸਿੱਧੂ ਸਾਹਿਬ ਗੱਲ ਇਹ ਆ ਕਿ ਵਿਰੋਧੀ ਪਾਰਟੀਆਂ ਵੀ ਇਸ ਮੁੱਦੇ ਤੇ ਚੁੱਪ ਨੇ। ਨਾ ਕੋਈ ਕਾਂਗਰਸ ਪਾਰਟੀ ਬੋਲਦੀ ਆ, ਨਾ ਅਕਾਲੀ ਦਲ ਬੋਲਦਾ, ਨਾ ਭਾਜਪਾ ਬੋਲਦਾ, ਕੋਈ ਵੀ ਬੇਅਦਬੀ ਦੇ ਮੁੱਦੇ ਤੇ ਬੋਲਣ ਨੂੰ ਤਿਆਰ ਨਹੀਂ ਹੈਗਾ। ਹਾਂ, ਪਹਿਲਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣੀ ਬੋਲੇ, ਹੁਣ justice jora singh ਹੋਣੀ ਬੋਲੇ। ਤੇ ਜੇਕਰ ਆਪਣੀ ਹੀ ਪਾਰਟੀ ਦੇ ਵਿੱਚੋਂ ਅਜਿਹੀਆਂ ਆਵਾਜ਼ਾਂ, ਖਾਸ ਤੌਰ ਤੇ ਇਹੋ ਜਿਹੇ ਦਿਨਾਂ ਦੇ ਵਿੱਚ ਜਦੋਂ ਚੋਣ ਮੁਹਿੰਮ ਸ਼ੁਰੂ ਹੋ ਚੁੱਕੀ ਆ, ਜਿੱਥੇ ਕਿਸਾਨਾਂ ਦਾ ਰੋਹ ਵੀ ਸਾਹਮਣੇ ਆ ਰਿਹਾ, ਕਿਸਾਨ ਵੀ ਸਵਾਲ ਕਰ ਰਹੇ ਆ, ਵੱਖ-ਵੱਖ ਮੁਲਾਜ਼ਮ ਜਥੇਬੰਦੀਆਂ ਵੀ ਕਰ ਰਹੇ ਆ, ਤੇ ਉੱਥੇ ਇਹ ਦੋ ਵਿਅਕਤੀ ਜਿਹੜੇ ਇੱਕ ਅਹਿਮ ਭੂਮਿਕਾ ਜਿਹਨਾਂ ਨੇ 2022 ਦੀਆਂ ਚੋਣਾਂ 'ਚ ਨਿਭਾਈ ਹੋਵੇ, ਉਸ ਮੁੱਦੇ ਦੇ ਉੱਤੇ ਜਿਹੜੇ ਪੰਜਾਬ ਦੇ ਲੋਕਾਂ ਭਾਵਨਾਤਮਕ ਤੌਰ ਤੇ ਜੁੜੇ ਆ, ਤਾਂ ਮੁੱਖ ਮੰਤਰੀ ਸਾਹਿਬ ਵਾਸਤੇ ਇਹ ਬੜੀ ਕੁੜਿੱਕੀ ਵਾਲੀ ਸਥਿਤੀ ਹੈ ਜਿਹਦੇ ਵਿੱਚ ਉਹ ਫਸੇ ਆ, ਤੇ ਇਹਦੇ ਵਿੱਚੋਂ ਉਹ ਏਡੀ ਛੇਤੀ ਨਿਕਲ ਜਿਹੜਾ ਉਹ ਸਕਦੇ ਨਹੀਂ ਜਿੰਨਾ ਚਿਰ ਤੱਕ ਉਹ ਇਹਨਾਂ ਸਵਾਲਾਂ ਦੇ ਰੂਬਰੂ ਹੋ ਕੇ ਇਹਨਾਂ ਦਾ ਜਵਾਬ ਨਹੀਂ ਦਿੰਦੇ। ਹੁਣ justice jora singh ਨੇ ਜਿਸ ਤਰੀਕੇ ਨਾਲ ਇਹ ਰਿਪੋਰਟ ਜਨਤਕ ਕਰਨ ਦੀ ਗੱਲ ਕੀਤੀ ਹੈ, ਸੁਖਵਿੰਦਰ ਜੀ ਤੁਹਾਨੂੰ ਯਾਦ ਹੋਵੇਗਾ ਕਿ ਬੀਤੇ ਦਿਨਾਂ ਦੇ ਵਿੱਚ ਇੱਕ ਰਿਪੋਰਟ ਹੋਰ ਸੀ ਜਿਹਦਾ ਰੌਲਾ ਪਿਆ, ਜਥੇਦਾਰ ਗੁਰਦੇਵ ਸਿੰਘ ਕੌਂਕੇ ਦੀ ਰਿਪੋਰਟ, ਉਹ ਵੀ ਜਨਤਕ ਜਿਹੜੀ ਕਰਨ ਦੇ ਸੰਦਰਭ ਦੇ ਵਿੱਚ ਅਕਾਲੀ ਦਲ ਉਹ ਨਿਸ਼ਾਨੇ ਤੇ ਆ ਗਿਆ। ਤਾਂ ਤੁਸੀਂ ਦੇਖ ਲਓ, ਸੁਖਬੀਰ ਸਿੰਘ ਬਾਦਲ ਦੀ ਮਾਫੀ ਮੰਗਣ ਤੋਂ ਬਾਅਦ ਅਕਾਲੀ ਦਲ ਇੱਕਦਮ ਸਰਵਾਈਵ ਹੋਣ ਦੀ ਕੋਸ਼ਿਸ਼ ਕੀਤੀ, ਲੋਕਾਂ ਨੂੰ ਲੱਗਾ ਕਿ ਹਾਂ ਅਕਾਲੀ ਦਲ ਵਧੇਗਾ, ਪਰ ਐਨ ਉਸੇ ਸਮੇਂ ਜਥੇਦਾਰ ਗੁਰਦੇਵ ਸਿੰਘ ਕੌਂਖੇ ਦੀ ਰਿਪੋਰਟ ਦਾ ਜ਼ਿਕਰ ਹੁੰਦਾ ਜਿਸ ਨੂੰ ਜਨਤਕ ਨਹੀਂ ਕੀਤਾ ਗਿਆ। ਤਾਂ ਤੁਸੀਂ ਦੇਖ ਲਓ, ਉਸ ਰਿਪੋਰਟ ਨੂੰ ਲੈ ਕੇ ਅਕਾਲੀ ਦਲ ਫਿਰ ਇੱਕਦਮ ਹਾਸ਼ੀਏ ਤੇ ਜਾ ਜਾ ਖਲੋਤਾ। ਉਹੋ ਜਿਹੀਆਂ ਜਿਹੜੀਆਂ ਸਥਿਤੀਆਂ ਨੇ ਇਸ ਵੇਲੇ Aam Aadmi Party ਦੀਆਂ ਬਣਦੀਆਂ ਪਈਆਂ ਨੇ, ਕਿਉਂਕਿ justice jora singh ਨੇ ਅੱਜ ਤੱਕ ਇਹ ਗੱਲ ਕਦੇ ਨਹੀਂ ਉਠਾਈ ਕਿ ਮੇਰੇ ਨਾਲ ਇਹ ਵਾਅਦਾ ਕੀਤਾ ਗਿਆ ਸੀ ਕਿ ਇਸ ਰਿਪੋਰਟ ਨੂੰ ਜਨਤਕ ਕਰਾਂਗੇ, ਪਰ ਜਿਸ ਤਰੀਕੇ ਨਾਲ ਉਹਨਾਂ ਨੇ ਪ੍ਰੈਸ ਦੇ ਵਿੱਚ ਆਣ ਕੇ ਇਹ ਗੱਲ ਕਹੀ ਆ ਕਿ ਹਾਂ ਵੀ ਮੇਰੇ ਨਾਲ ਵਾਅਦਾ ਕੀਤਾ ਕਿ ਰਿਪੋਰਟ ਨੂੰ ਜਨਤਕ ਨਹੀਂ ਹੋਇਆ, ਹੁਣ ਜਨਤਕ ਨਾ ਕਰਨਾ ਇਹ ਦਰਸਾਉਂਦਾ ਕਿ ਮੁੱਖ ਮੰਤਰੀ ਸਾਹਿਬ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਕੁਝ ਨਾ ਕੁਝ ਹੈ, ਜਾਂ ਤਾਂ ਕਿਤੇ ਸਮਝੌਤਾ ਹੋ ਚੁੱਕਾ ਜਾਂ ਬੀਤਿਆ ਮੁੱਖ ਮੰਤਰੀਆਂ ਵਾਂਗੂ ਇਹ ਵੀ ਇਸ ਮੁੱਦੇ ਨੂੰ ਠੰਡੇ ਬਸਤੇ ਵਿੱਚ ਪਾ ਕੇ ਆਪਣੀ ਰਾਜਨੀਤੀ ਕਰਨਾ ਚਾਹੁੰਦੇ ਆ। ਪਰ ਇਹ ਸਭ ਗੱਲਾਂ ਜਿਹੜੀਆਂ ਨੇ ਸੁਖਵਿੰਦਰ ਜੀ, Aam Aadmi Party ਦੇ ਹੱਕ ਦੇ ਵਿੱਚ ਜਾਂਦੀਆਂ ਪ੍ਰਤੀਤ ਨਹੀਂ ਹੁੰਦੀਆਂ। ਇਹਦਾ ਖਮਿਆਜਾ ਜਿਹੜਾ ਆਉਂਦਿਆਂ ਦਿਨਾਂ 'ਚ ਲੋਕ ਸਭਾ ਦੀਆਂ ਚੋਣਾਂ ਵਾਸਤੇ ਖਰੀਦੇ ਉਮੀਦਵਾਰਾਂ ਨੂੰ ਭੁਗਤਣਾ ਪੈ ਸਕਦਾ, ਮੁੱਖ ਮੰਤਰੀ ਸਾਹਿਬ ਨੂੰ ਭੁਗਤਣਾ ਪੈ ਸਕਦਾ ਤੇ Aam Aadmi Party ਨੂੰ ਭੁਗਤਣਾ ਪੈ ਸਕਦਾ, ਕਿਉਂਕਿ ਅਜਿਹੇ ਮੁੱਦੇ ਜਿਨ੍ਹਾਂ ਨਾਲ ਲੋਕ ਜੁੜੇ ਹੋਏ ਹੋਣ ਉਹਨਾਂ ਤੋਂ ਤੁਸੀਂ ਭੱਜ ਨਹੀਂ ਸਕਦੇ। ਉਹਨਾਂ ਨੂੰ ਤੁਸੀਂ ਕੁਝ ਸਮੇਂ ਵਾਸਤੇ ਨੱਪ ਸਕਦੇ ਜੀ, ਪਰ ਭੱਜ ਨਹੀਂ ਸਕਦੇ, ਔਰ ਅਜਿਹੀਆਂ ਚੀਜ਼ਾਂ ਹਮੇਸ਼ਾ ਕਈ ਵਾਰੀ ਤਾਬੂਤ 'ਚ ਕਿੱਲ ਸਾਬਤ ਹੁੰਦੀ ਹੈ ਜੀ।
ਬਿਲਕੁਲ ਬਿਲਕੁਲ। ਚਲੋ ਅਗਲੀ ਖਬਰ ਕਰ ਲੈਂਦੇ ਆ। ਉਧਰ ਕੁੱੜਿਕੀ ਦੇ ਵਿੱਚ ਅਰਵਿੰਦ ਕੇਜਰੀਵਾਲ ਜਿਹੜੇ ਪਹਿਲਾਂ ਹੀ ਆਏ ਹੋਏ ਆ ਸ਼ਰਾਬ ਘਪਲੇ ਦੇ ਵਿੱਚ ED ਦੇ ਕੋਲ, ਹੁਣ ED ਨੇ ਖੁਲਾਸਾ ਕਰ ਦਿੱਤਾ ਹੈ, ਹਲਫਨਾਮਾ ਜਿਹੜਾ ਉਹ ਦੇ ਦਿੱਤਾ। ਹਾਲਾਂਕਿ ਖੁਲਾਸਾ ਇਹ ਪਹਿਲਾਂ ਵੀ ਹੋ ਚੁੱਕਿਆ, ਪਰ ਹੁਣ ਹਲਫਨਾਮਾ ਜਿਹੜਾ ਦੇ ਦਿੱਤਾ ਕੋਰਟ ਦੇ ਅੰਦਰ। ਉਹਨਾਂ ਨੇ ਇਹ ਵੀ ਗੱਲ ਕਹਿ ਦਿੱਤੀ ਹੈ ਕਿ ਸੁਪਰੀਮ ਕੋਰਟ ਦੇ ਵਿੱਚ ਕਿ ਜਿਹੜਾ ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਦੇ ਵਿੱਚ ਕਿ ਅਰਵਿੰਦ ਕੇਜਰੀਵਾਲ ਜਿਹੜਾ ਇਸ ਦਿੱਲੀ ਸ਼ਰਾਬ ਘੁਟਾਲੇ ਦਾ ਮੁੱਖ ਸਾਜ਼ਿਸ਼ ਘਾੜਾ ਹੈਗਾ ਔਰ ਆਪਣੇ ਨੇਤਾਵਾਂ, ਆਪਣੇ ਮੰਤਰੀਆਂ ਦੇ ਨਾਲ ਰਲ ਕੇ ਜਿਹੜੇ ਇਸ ਘਪਲੇ ਨੂੰ ਜਿਹੜਾ ਕਹਿੰਦੇ ਅੰਜਾਮ ਦਿੱਤਾ। ਤਾਂ ਅਣਖੀ ਸਾਹਿਬ, ਇਹ ਤੋਂ ਸਾਫ਼ ਹੈ ਕਿ ਹੁਣ ਅਰਵਿੰਦ ਕੇਜਰੀਵਾਲ ਤੋਂ ਬਾਅਦ ਵਾਰੀ ਜਿਹੜੀ ਹੈ ਉਹ ਹੋਰ ਕਈ ਮੰਤਰੀਆਂ ਦੀ ਹੈ। ਹੋ ਸਕਦਾ ਕਿ ਉਹ ਪੰਜਾਬ ਦੇ ਵੀ ਮੰਤਰੀ ਕੁਝ ਹੋਣ, ਕਿਉਂਕਿ ਪੰਜਾਬ ਦੇ ਵਿੱਚ ਵੀ ਉਹੀ ਦਿੱਲੀ ਦੀ ਸ਼ਰਾਬ ਪਾਲਿਸੀ ਜਿਹੜੀ ਹੈਗੀ ਆ, ਸੇਮ ਪਾਲਿਸੀ ਹੈ। ਜੇ ਉੱਥੇ ਗਲਤ ਆ ਤੇ ਫਿਰ ਇੱਥੇ ਸਹੀ ਕਿਵੇਂ ਆ? ਪਹਿਲਾਂ ਸੀਬੀਆਈ ਜਿਹੜੀ ਉਹ ਪੰਜਾਬ ਦੇ ਵਿੱਚ ਆ ਚੁੱਕੀ ਹੈ, ਤੁਹਾਨੂੰ ਪਤਾ ਇਸੇ ਮਸਲੇ ਨੂੰ ਲੈ ਕੇ, ਤੇ ਹੁਣ ਸਾਫ਼ ਹੈ ਕਿ ਪੰਜਾਬ ਦੇ ਵਿੱਚ ਵੀ ਹੁਣ ਹੱਥ ਪੈਣਗੇ। ਹੁਣ ਪੰਜਾਬ ਦੇ ਵਿੱਚ ਵੀ ਕੁਝ ਮੰਤਰੀ ਚੱਕੇ ਜਾ ਸਕਦੇ, ਜਿਸ ਤਰੀਕੇ ਨਾਲ ਉਹਨਾਂ ਨੇ ਕਿਹਾ ਕਿ ਆਪਣੇ ਨੇਤਾਵਾਂ ਤੇ ਮੰਤਰੀਆਂ ਨਾਲ ਮਿਲ ਕੇ ਇਸ ਸ਼ਰਾਬ ਘੁਟਾਲੇ ਨੂੰ ਅੰਜਾਮ ਦਿੱਤਾ।
ਸੁਖਵਿੰਦਰ ਜੀ, ਜਦੋਂ ਦੇ ਅਰਵਿੰਦ ਕੇਜਰੀਵਾਲ ED ਦੇ ਸ਼ਿਕੰਜੇ 'ਚ ਆਏ ਆ ਔਰ ED ਨੇ ਉਹਨਾਂ ਨੂੰ ਨਿਆਂਇਕ ਹਿਰਾਸਤ 'ਚ ਭੇਜਿਆ ਜਾਂ ਗ੍ਰਿਫਤਾਰ ਕੀਤਾ, ਉਦੋਂ ਤੋਂ ਲੈ ਕੇ ਹੁਣ ਤੱਕ ਅਰਵਿੰਦ ਕੇਜਰੀਵਾਲ, ਉਹਨਾਂ ਦੇ ਪਾਰਟੀ ਨੇਤਾ ਤਰਲੋ ਮੱਛੀ ਹੋ ਰਹੇ ਆ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਜ਼ਮਾਨਤ ਜਿਹੜੀ ਆ ਉਹ ਮਿਲ ਜੇ ਤੇ ਤਾਂ ਜੋ ਅਸੀਂ ਬਾਹਰ ਆ ਜਾਈਏ। ਪਰ ED ਜਿਸ ਤਰੀਕੇ ਨਾਲ ਸ਼ਿਕੰਜਾ ਕੱਸਦੀ ਪਈ, ED ਜਿਸ ਤਰੀਕੇ ਨਾਲ ਤੱਥ ਪੇਸ਼ ਕਰ ਰਹੀ ਆ, ਹਰ ਦਿਨ ਜਿਹੜਾ ਅਰਵਿੰਦ ਕੇਜਰੀਵਾਲ ਵਾਸਤੇ ਮੁਸ਼ਕਲਾਂ ਭਰਪੂਰ ਹੋ ਰਿਹਾ। ਜ਼ਮਾਨਤ ਦੀ ਅਰਜ਼ੀ ਜਿਹੜੀ ਲਾਈ, ਪਹਿਲਾਂ ਇਹਨਾਂ ਨੇ ਹਾਈ ਕੋਰਟ ਚ ਲਾਈ। ਹਾਈ ਕੋਰਟ 'ਚ ਪਟੀਸ਼ਨ ਇਹਨਾਂ ਦਾਇਰ ਕੀਤੀ Aam Aadmi Party ਨੇ ਕਿ ਹਾਂ ਵੀ ਅਰਵਿੰਦ ਕੇਜਰੀਵਾਲ ਇੱਕ ਰਾਜਨੀਤਿਕ ਲੀਡਰ ਨੇ, ਚੋਣਾਂ ਦੇ ਮਾਹੌਲ ਦੇ ਵਿੱਚ ਅਸੀਂ ਪ੍ਰਚਾਰ ਕਰਨਾ ਹੈ, ਇਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ, ਬਹੁਤ ਕੁਝ ਕਿਹਾ।
ਪਰ ਹਾਈ ਕੋਰਟ ਨੇ ਬੜੀਆਂ ਸਖਤ ਟਿੱਪਣੀਆਂ ਜਿਹੜੀਆਂ ਇਸ ਪਟੀਸ਼ਨ ਦੇ ਖਿਲਾਫ ਕੀਤੀ ਅਰਵਿੰਦ ਕੇਜਰੀਵਾਲ ਦੇ ਜਿਹੜੀ ਜ਼ਮਾਨਤ ਸੰਬੰਧੀ ਪਾਈ ਗਈ। ਉਹਨਾਂ ਨੇ ਕਿਹਾ ਕਿ ਇਹ ਨਹੀਂ ਵਿਅਕਤੀ ਵਿਸ਼ੇਸ਼ ਦੇ ਅਧਿਕਾਰਾਂ ਦੇ ਸੰਬੰਧ ਵਿੱਚ ਨਹੀਂ ਹੈ, ਜੇਕਰ ਸਬੂਤ ਹੈਗੇ ਨੇ ਤਾਂ ED ਫਿਰ ਕਿਸੇ ਵੀ ਵਿਅਕਤੀ ਨੂੰ ਵੀ ਗ੍ਰਿਫਤਾਰ ਕਰ ਸਕਦੀ, ਭਾਵੇਂ ਵਿਅਕਤੀ ਵਿਸ਼ੇਸ਼ ਹੀ ਕਿਉਂ ਨਾ ਹੋਵੇ। ਤਾਂ ਇਸ ਚੀਜ਼ ਦੇ ਖਿਲਾਫ Aam Aadmi Party ਨੇ ਜਿਹੜਾ ਰੁਖ ਆ ਉਹ ਸੁਪਰੀਮ ਕੋਰਟ ਦਾ ਕੀਤਾ। ਤਾਂ ਸੁਪਰੀਮ ਕੋਰਟ ਦਾ ਜਦੋਂ ਰੁਖ ਕੀਤਾ ਤਾਂ ਉੱਥੇ ਉਹਨਾਂ ਨੇ ਆਪਣੀ ਦਿੱਤੀ ਅਰਜ਼ੀ ਕਿ ਹਾਂ ਭਈ ਸਾਨੂੰ ਜਿਹੜੀ ਆ ਉਹ ਜ਼ਮਾਨਤ ਦਿੱਤੀ ਜਾਵੇ। ਉੱਥੇ ਵੀ ਉਹਨਾਂ ਨੇ ਇਹੋ ਤੱਥ ਪੇਸ਼ ਕੀਤੇ ਸੁਪਰੀਮ ਕੋਰਟ ਦੇ ਵਿੱਚ ਕਿ ਹਾਂ ਭਈ ਇਲੈਕਸ਼ਨ ਦਾ ਮਾਹੌਲ ਹੈ, ਅਸੀਂ ਚੋਣ ਪ੍ਰਚਾਰ ਕਰਨਾ, ਇਹ ਕਰਨਾ, ਉਹ ਕਰਨਾ। ਪਰ ਫਿਰ ED ਨੇ ਕਹਿੰਦੇ ਸਿੱਧੂ ਸਾਹਿਬ ਉੱਥੇ 734 ਪੇਜਾਂ ਦਾ ਇੱਕ ਹਲਫਨਾਮਾ ਜਿਹੜਾ ਐਫੀਡੇਵਿਟ ਉਹ ਦਾਇਰ ਕੀਤਾ, ਔਰ ਜਿਹਦੇ ਵਿੱਚ ਉਹਨਾਂ ਨੇ ਮੁੱਖ ਤੌਰ ਤੇ ਕਲੀਅਰ ਕੀਤਾ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ED ਨੇ ਕਿ ਹਾਂ ਭਈ ਇਸ ਆਬਕਾਰੀ ਐਕਸਾਈਜ਼ ਪਾਲਿਸੀ ਦਾ ਪ੍ਰਮੁੱਖ ਸਾਜ਼ਿਸ਼ਕਾਰ ਆ ਜਿਹੜਾ ਉਹ ਅਰਵਿੰਦ ਕੇਜਰੀਵਾਲ ਹੈਗਾ, ਜਿਸ ਕਰਕੇ ਇਸ ਨੂੰ ਕਿਸੇ ਵੀ ਸੂਰਤ ਵਿੱਚ ਜ਼ਮਾਨਤ ਜਿਹੜੀ ਆ ਉਹ ਨਹੀਂ ਦਿੱਤੀ ਜਾਂਦੀ, ਨਹੀਂ ਦਿੱਤੀ ਜਾ ਸਕਦੀ, ਜਿੱਦਾਂ ਉਹਨਾਂ ਨੇ ਕਿਹਾ। ਔਰ ਨਾਲ ਹੀ ਨਾਲ ਉਹਨਾਂ ਨੇ ED ਨੇ ਇਹ ਗੱਲ ਕਹੀ ਕਿ ਅਰਵਿੰਦ ਕੇਜਰੀਵਾਲ ਦੇ ਨਾਲ ਕੁਝ ਮੰਤਰੀ, ਕੋਈ ਵਿਧਾਇਕ ਨਹੀਂ ਜਿਨ੍ਹਾਂ ਦੇ ਸੰਬੰਧੀ ਜਾਂਚ ਹੈ ਜਿਹੜੀ ਇਹ ਸਾਰੇ ਘਪਲੇ ਦੇ ਵਿੱਚ ਸ਼ਾਮਲ ਨੇ। ਉਹਨਾਂ ਨੇ ਹਲਫਨਾਮੇ 'ਚ ਇਹ ਵੀ ਕਿਹਾ ਕਿ 9 ਵਾਰ ਅਰਵਿੰਦ ਕੇਜਰੀਵਾਲ ਨੂੰ ਬੁਲਾਇਆ ਗਿਆ, ਪਰ ਇੱਕ ਵੀ ਵਾਰ ਅਰਵਿੰਦ ਕੇਜਰੀਵਾਲ ਜਿਹੜੇ ਨੇ ED ਦੇ ਸਾਹਮਣੇ ਪੇਸ਼ ਜਿਹੜਾ ਨਹੀਂ ਹੋਏ। ਕਹਿੰਦੇ ਜੀ ਇਹ ਬਾਰ-ਬਾਰ ਇਹ ਗੱਲ ਕਰਦੇ ਕਿ ਅਸੀਂ ਚੋਣ ਪ੍ਰਚਾਰ ਕਰਦਾ, ਅਸੀਂ ਵਿਅਕਤੀ ਵਿਸ਼ੇਸ਼ ਹਾਂ। ਕਹਿੰਦੇ ਜੇਕਰ ਇਹ ਵਿਅਕਤੀ ਵਿਸ਼ੇਸ਼ ਨੂੰ ਜ਼ਮਾਨਤ ਦੇ ਦਿੱਤੀ ਗਈ ਤਾਂ ਫਿਰ ਤਾਂ ਇੱਕ ਪਿਰਤ ਪੈ ਜਾਊਗੀ ਕਿ ਹਾਂ ਵੀ ਜਿਹੜਾ ਵਿਰੋਧੀ ਧਿਰ ਦਾ ਨੇਤਾ ਜਿਹੜਾ ਜੋ ਮਰਜ਼ੀ ਕਰੇ ਉਹਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ। ਕਹਿੰਦੇ ਇਹ ਕਿਤੇ ਨਹੀਂ ਹੋ ਸਕਦਾ। ਔਰ ਵੱਡੀ ਗੱਲ ਜਿਹੜੀ ED ਨੇ ਉੱਥੇ ਸੁਪਰੀਮ ਕੋਰਟ 'ਚ ਦੱਸੀ ਆ, ਉਹਨਾਂ ਨੇ ਕਿਹਾ ਕਿ ਇਹ ਸਾਰੇ ਘੁਟਾਲੇ ਦੌਰਾਨ 36 ਵਿਅਕਤੀ ਅਜਿਹੇ ਨੇ ਜਿਨ੍ਹਾਂ ਵੱਲੋਂ 170 ਜਿਹੜੇ ਫੋਨ ਨੇ ਸੁਖਵਿੰਦਰ ਜੀ ਇਸਤੇਮਾਲ ਜਿਹੜੇ ਕੀਤੇ ਗਏ ਤੇ ਉਹਨਾਂ ਫੋਨਾਂ ਦਾ ਅੱਜ ਤੱਕ ਪਤਾ ਹੀ ਨਹੀਂ ਲੱਗਾ ਉਹ ਕਿੱਥੇ ਗਏ, ਜਾਂ ਤਾਂ ਉਹ ਨਸ਼ਟ ਕਰ ਦਿੱਤੇ ਗਏ ਜਾਂ ਗਵਾ ਦਿੱਤੇ ਗਏ। ਤਾਂ ਇਸ ਸਭ ਕਾਸੇ ਦੇ ਵਿੱਚ ਕਹਿੰਦੇ ਕਿ ਅਰਵਿੰਦ ਕੇਜਰੀਵਾਲ ਦੀ ਜਿਹੜੀ ਭੂਮਿਕਾ ਆ ਪ੍ਰਮੁੱਖ ਰੂਪ ਦੇ ਵਿੱਚ ਸਾਜ਼ਿਸ਼ਕਰਤਾ ਦੇ ਰੂਪ ਚ ਆਉਂਦੀ ਆ, ਕਿਉਂਕਿ ਪੈਸਾ ਜਿਹੜਾ ਇਹਨਾਂ ਤਰ੍ਹਾਂ ਹੀ ਗੋਆ ਦੇ ਇਲੈਕਸ਼ਨ 'ਚ ਜਾਂ ਦੂਜੇ ਪਾਸੇ ਖਰਚਿਆ ਗਿਆ। ਹੁਣ ਗੱਲ ਕਰਨੀ ਹੈ ਪੰਜਾਬ ਦੀ। ਪੰਜਾਬ ਦੇ ਵਿੱਚ ਵੀ ਉਹੀ ਐਕਸਾਈਜ਼ ਪਾਲਿਸੀ ਲਾਗੂ ਆ ਜਿਹੜੀ ਪਾਲਿਸੀ ਲਾਗੂ ਸੀ, ਜਿਹੜੀ ਪਾਲਿਸੀ ਦੇ ਤਹਿਤ ਮਨੀਸ਼ ਸਿਸੋਦੀਆ ਅੰਦਰ ਆ ਜਾਂ ਅਰਵਿੰਦ ਕੇਜਰੀਵਾਲ ਅੰਦਰ ਆ ਜਾਂ ਹੋਰ ਜਾਂਚ ਜਿਹੜੀ ਹੋ ਰਹੀ ਹੈ। ਉਸੇ ਪਾਲਿਸੀ ਨੂੰ ਲੈ ਕੇ ਪੰਜਾਬ ਦੇ 2 IAS ਅਧਿਕਾਰੀਆਂ ਦੇ ਘਰ ਵੀ ED ਨੇ ਵੀ ਛਾਪਾ ਮਾਰਿਆ, CBI ਨੇ ਵੀ ਛਾਪਾ ਮਾਰਿਆ। ਔਰ CBI ਨੇ ਬਕਾਇਦਾ ਤੌਰ ਤੇ ਪੰਜਾਬ ਸਰਕਾਰ ਕੋਲ ਪ੍ਰਵਾਨਗੀ ਮੰਗੀ ਸੀ ਕਿ ਹਾਂ ਭਾਈ ਇਹਨਾਂ ਦੋ ਅਧਿਕਾਰੀਆਂ ਖਿਲਾਫ ਸਾਨੂੰ ਜਾਂਚ ਕਰਨ ਵਾਸਤੇ ਜਿਹੜੀ ਆਗਿਆ ਦਿੱਤੀ ਜਾਵੇ, ਪਰ ਪੰਜਾਬ ਸਰਕਾਰ ਨੇ ਆਗਿਆ ਜਿਹੜੀ ਨਹੀਂ ਦਿੱਤੀ। ਫਿਰ ED ਦੀ ਭੂਮਿਕਾ ਹੋਈ ਤੇ ਹੁਣ ਇਹ ਪਤਾ ਲੱਗਾ ਕਿ ED ਨੇ ਸਾਰੇ ਮਸਲਿਆਂ ਦੇ ਵਿੱਚ ਪੰਜਾਬ ਦੇ ਕੁਝ ਮੰਤਰੀ ਜਾਂ ਕੁਝ ਵਿਧਾਇਕਾਂ ਦੀ ਪੈੜ ਵੀ ਜਿਹੜੀ ਉਹ ਨੱਪੀ ਹੈਗੀ ਆ। ਹੁਣ ਉਹ ਪੈੜ ਕਿੱਥੋਂ ਤੱਕ ਪਹੁੰਚਦੀ ਆ ਇਹ ਤੇ ED ਨੇ ਅਜੇ ਤੱਕ ਖੁਲਾਸੇ ਜਿਹੜੇ ਉਹ ਨਹੀਂ ਕੀਤੇ, ਪਰ ਹਾਂ 2 IAS ਅਧਿਕਾਰੀ ਤੇ 1-2 ਵਿਧਾਇਕ ਹਨ ਜਿਨ੍ਹਾਂ ਦੇ ਵੱਲ ਜਿਹੜੀ ਪੈੜ ਆ ਉਹ ED ਦੀ ਜਿਹੜੀ ਆ ਵੱਧਦੀ ਪਈ ਹੈ। ਤਾਂ ਇਸ ਸਭ ਕਾਸੇ ਦੇ ਵਿੱਚ ਆਉਂਦੇ ਦਿਨ ਜਿਹੜੇ ਨੇ ਅਰਵਿੰਦ ਕੇਜਰੀਵਾਲ ਵਾਸਤੇ ਤਾਂ ਮੁਸ਼ਕਲਾਂ ਭਰਪੂਰ ਹੋ ਹੀ ਸਕਦੇ ਨੇ, ਇਹਦੇ 'ਚ ਤਾਂ ਕੋਈ ਦੋ ਰਾਇ ਨਹੀਂ ਆ। ਉਹ ਏਡੀ ਜਲਦੀ ਬਾਹਰ ਨਹੀਂ ਆ ਸਕਦੇ ਕਿ ਜਿਸ ਤਰੀਕੇ ਦੀ Aam Aadmi Party ਇਹ ਗੱਲ ਕਹਿ ਰਹੀ ਹੈ ਕਿ ਸਾਨੂੰ ਬਾਹਰ ਆਉਣ ਦਿਓ, ਅਸੀਂ ਇਹਨਾਂ ਨੇ ਚੋਣ ਪ੍ਰਚਾਰ ਕਰਨਾ, ਚੋਣ ਪ੍ਰਚਾਰ ਕਰਨਾ, ਏਡੀ ਛੇਤੀ ਲੱਗਦਾ ਨਹੀਂ। ਪਰ ਹਾਂ, ਜਿਸ ਤਰੀਕੇ ਨਾਲ ED ਦੀਆਂ ਪੈੜਾਂ ਜਿਹੜੀਆਂ ਪੰਜਾਬ ਦੇ ਵਿੱਚ ਵੱਧ ਰਹੀਆਂ ਨੇ ਜਾਂ ਜਿਸ ਤਰੀਕੇ ਨਾਲ ਉਹਨਾਂ ਵੱਲੋਂ ਜਾਂਚ ਜਿਹੜੀ ਕੀਤੀ ਜਾ ਰਹੀ ਆ, ਹੋ ਸਕਦਾ ਕਿ ਚੋਣਾਂ ਤੋਂ ਐਨ ਪਹਿਲਾਂ ਪੰਜਾਬ ਦੇ ਕੁਝ ਵਿਧਾਇਕ ਤੇ ਪੰਜਾਬ ਦੇ ਕੁਝ ਅਫਸਰ ਜਿਹੜੇ ਆ ED ਦੇ ਸ਼ਿਕੰਜੇ ਵਿੱਚ ਹੋਣ, ਜਿਹੋ ਜਿਹੀਆਂ ਖਬਰਾਂ ਜਾਂ ਜਿਹੋ ਜਿਹੀਆਂ ਖਬਰਾਂ ਜਿਹੜੀਆਂ ਸਾਡੇ ਤੱਕ ਪਹੁੰਚੀਆਂ ਨੇ। ਸੋ ਹੁਣ ED ਦਾ ਪਰਛਾਵਾਂ ਪੰਜਾਬ ਦੇ ਵਿੱਚ ਜ਼ਰੂਰ ਪੈਂਦਾ ਜਿਹੜਾ ਪ੍ਰਤੀਤ ਹੋਏਗਾ। ਹੁਣ ਵੇਖਦੇ ਹਾਂ ਜਿਹੜੇ ਮੰਤਰੀ ਜਾਂ ਵਿਧਾਇਕ ਜਿਹੜੇ ਨੇ ਸੁਖਵਿੰਦਰ ਜੀ ED ਦੇ ਰਡਾਰ ਤੇ ਆਉਂਦੇ ਤੇ ED ਉਹਨਾਂ ਨੂੰ ਹੱਥ ਪਾਉਂਦੀ। ਜੀ।
ਬਿਲਕੁਲ ਬਿਲਕੁਲ। ਉਧਰ ਮੁਲਾਜ਼ਮਾਂ ਦੇ ਵੱਲੋਂ ਵੀ ਕੱਲ ਮੁੱਖ ਮੰਤਰੀ ਤੇ ਵਿੱਤ ਮੰਤਰੀ ਦੀ ਕੋਠੀ ਅਣਖੀ ਸਾਹਿਬ ਘੇਰੀ ਗਈ ਹੈ ਆਪਣੀਆਂ ਮੰਗਾਂ ਨੂੰ ਲੈ ਕੇ, ਔਰ ਕਿਹੜੇ ਮੁਲਾਜ਼ਮ ਜਥੇਬੰਦੀ ਔਰ ਕੀ ਮੰਗਾਂ ਨੇ। ਔਰ ਦੂਜੇ ਪਾਸੇ ਇਹ ਵੀ ਗੱਲ ਅਣਖੀ ਸਾਹਿਬ ਸਾਹਮਣੇ ਆਈ ਹੈ ਕਿ ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇ ਸਾਡੇ ਮਸਲੇ ਦਾ ਹੱਲ ਨਾ ਹੋਇਆ, ਹੁਣ ਤਾਂ ਅਸੀਂ ਤੁਹਾਡੇ ਘਰ ਹੀ ਘੇਰੇ ਆ, ਨਹੀਂ ਤਾਂ ਹਲਕਿਆਂ ਦੇ ਵਿੱਚ ਜਾ ਕੇ ਤੁਹਾਡੇ ਉਮੀਦਵਾਰਾਂ ਦਾ ਵੀ ਘਿਰਾਓ ਜਿਹੜਾ ਉਹ ਕਰਾਂਗੇ।
ਸੁਖਵਿੰਦਰ ਜੀ, ਕੱਲ ਖੇਤੀਬਾੜੀ ਬੈਂਕ ਮੁਲਾਜ਼ਮ ਯੂਨੀਅਨ ਤੇ ਹੋਰ ਦੋ ਜਥੇਬੰਦੀਆਂ ਸਨ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਦੇ ਘਰ ਦਾ ਜਿਹੜਾ ਘਿਰਾਓ ਜਿਹੜਾ ਉਹ ਕੀਤਾ। ਉਹਨਾਂ ਦੀ ਮੰਗ ਇਹ ਆ ਕਿ ਪੰਜਾਬ ਸਰਕਾਰ ਵੱਲੋਂ ਛੇਵਾਂ ਪੇ ਕਮਿਸ਼ਨ ਲਾਗੂ ਕਰਨ ਦੀ ਜਿਹੜੀ ਗੱਲ ਆ ਉਹ ਕੀਤੀ ਗਈ ਸੀ ਕਿ ਹਾਂ ਭਈ ਛੇਵਾਂ ਪੇ ਕਮਿਸ਼ਨ ਅਸੀਂ ਲਾਗੂ ਜਿਹੜਾ ਕਰ ਦਾਂਗੇ। ਕਹਿੰਦੇ ਅੱਜ ਤੱਕ ਉਹ ਲਾਗੂ ਨਹੀਂ ਹੋਇਆ। ਔਰ ਦੂਸਰੇ ਬੰਨੇ ਕਰਜ਼ਾ ਵੰਡ ਪ੍ਰਣਾਲੀ ਨੂੰ ਲੈ ਕੇ ਵੀ ਜਿਹੜੀ ਆਪ ਪੰਜਾਬ ਸਰਕਾਰ ਨੇ ਕੋਈ ਵੀ ਸਪਸ਼ਟ ਹਦਾਇਤਾਂ ਜਿਹੜੀਆਂ ਅਜੇ ਤੱਕ ਜਿਹੜੀ ਜਾਰੀ ਉਹ ਨਹੀਂ ਕੀਤੀਆਂ। ਨਾਲ ਹੀ ਨਾਲ ਉਹਨਾਂ ਨੇ ਕਿਹਾ ਕਿ ਕੁਝ ਹੋਰ ਮੰਗਾਂ ਨੇ ਜਿਨ੍ਹਾਂ ਦੇ ਵਿੱਚ ਮੁਲਾਜ਼ਮਾਂ ਦੀ ਜਿਹੜੀ ਤਰੱਕੀ ਦਾ ਮੁੱਦਾ ਉਹ ਵੀ ਪੰਜਾਬ ਸਰਕਾਰ ਨੇ ਅਜੇ ਤੱਕ ਵਾਅਦਾ ਜਿਹੜਾ ਪੂਰਾ ਜਿਹੜਾ ਨਹੀਂ ਕੀਤਾ, ਜਦੋਂ ਕਿ ਚੋਣਾਂ ਤੋਂ ਪਹਿਲਾਂ ਉਹਨਾਂ ਨੇ ਇਹ ਵਾਅਦਾ ਕੀਤਾ ਸੀ ਕਿ ਹਾਂ ਭਾਈ ਅਸੀਂ ਇਹ ਪਹਿਲ ਦੇ ਆਧਾਰ ਤੇ ਕਰਾਂਗੇ। ਮੁਲਾਜ਼ਮ ਜਥੇਬੰਦੀਆਂ ਖਾਸ ਤੌਰ ਤੇ ਖੇਤੀਬਾੜੀ ਬੈਂਕ ਮੁਲਾਜ਼ਮ ਯੂਨੀਅਨ ਨੇ ਇਹ ਗੱਲ ਕਹੀ ਕਿ ਛੇਵਾਂ ਪੇ ਕਮਿਸ਼ਨ ਲਾਗੂ ਕਰਨ ਦੇ ਨਾਲ ਪੰਜਾਬ ਸਰਕਾਰ ਦੇ ਖਜ਼ਾਨੇ ਉੱਤੇ ਇੱਕ ਵੀ ਪੈਸੇ ਦਾ ਬੋਝ ਜਿਹੜਾ ਉਹ ਨਹੀਂ ਪੈਂਦਾ, ਸਿਰਫ ਪ੍ਰਵਾਨਗੀ ਦੇਣੀ ਹੈ। ਪਰ ਇਸ ਸਭ ਦੇ ਬਾਵਜੂਦ ਵੀ ਪੰਜਾਬ ਸਰਕਾਰ ਇਸ ਮੁੱਦੇ ਨੂੰ ਹੱਲ ਜਿਹੜਾ ਉਹ ਨਹੀਂ ਕਰ ਰਹੀ ਤੇ ਮਜਬੂਰਨ ਕਹਿੰਦੇ ਕਿ ਸਾਨੂੰ ਫਿਰ ਜਿਹੜਾ ਆ ਉਹ ਇਹ ਰਸਤਾ ਅਪਣਾਉਣਾ ਪਿਆ। ਤੇ ਨਾਲ ਹੀ ਨਾਲ ਉਹਨਾਂ ਨੇ ਫਿਰ ਇਹ ਗੱਲ ਕਿ ਮੈਮੋਰੰਡਮ ਤਾਂ ਉਹਨਾਂ ਨੇ ਦੇ ਦਿੱਤਾ, ਔਰ ਵੱਡੀ ਗੱਲ ਆ ਕਹਿੰਦੇ ਕਿ ਕਈ ਵਾਰ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਵਾਸਤੇ ਗਏ, ਪਰ ਮੁੱਖ ਮੰਤਰੀ ਸਾਹਿਬ ਆਪਣੇ ਸੁਭਾਅ ਦੇ ਮੁਤਾਬਕ ਕਦੇ ਵੀ ਯੂਨੀਅਨ ਦੇ ਆਗੂਆਂ ਨੂੰ ਨਹੀਂ ਮਿਲੇ, ਬਲਕਿ ਅਫਸਰਾਂ ਨੂੰ ਮਿਲਾ ਕੇ ਜਿਹੜਾ ਉਹ ਤੋਰ ਦਿੰਦੇ ਰਹੇ ਆ। ਤਾਂ ਕਹਿੰਦੇ ਠੀਕ ਆ, ਜੇ ਉਹ ਨਹੀਂ ਮਿਲਦੇ ਕੋਈ ਗੱਲ ਨਹੀਂ, ਇਸ ਵੇਲੇ ਤਾਂ ਅਸੀਂ ਮੈਮੋਰੰਡਮ ਦੇ ਕੇ ਮਿਨਿਸਟਰ ਜਿਹੜੇ ਅਫਸਰ ਦੇ ਉਹਨਾਂ ਨੂੰ ਅਸੀਂ ਚਲੇ ਜਾਂਦੇ ਆ, ਪਰ ਜੇਕਰ ਸਾਡੀਆਂ ਮੰਗਾਂ ਦੇ ਉੱਤੇ ਤੁਰੰਤ ਜਿਹੜਾ ਕੋਈ ਐਕਸ਼ਨ ਨਾ ਹੋਇਆ ਤੇ ਫਿਰ ਜਿੱਥੇ ਜਿੱਥੇ ਇਹਨਾਂ ਦੇ ਉਮੀਦਵਾਰ ਖਲੋਤੇ ਆ ਉੱਥੇ ਹੀ ਉਹਨਾਂ ਦਾ ਘਿਰਾਓ ਕਰਨਾ, ਉੱਥੇ ਜਾ ਕੇ ਇਹਨਾਂ ਦੀ ਜਿਹੜੀਆਂ ਪੋਲਾਂ ਉਹ ਖੋਲਾਂਗੇ ਤੇ ਜਿਹੜੇ ਮੰਤਰੀ ਚਾਹੇ ਮੁੱਖ ਮੰਤਰੀ ਸਾਹਿਬ ਹੋਣ ਉਹਨਾਂ ਦਾ ਘਿਰਾਓ ਵੀ ਕਰਾਂਗੇ। ਅਜੇ ਤਾਂ ਅਸੀਂ ਇਹ ਕੰਮ ਸਾਰ ਦਿੱਤਾ। ਸੁਖਵਿੰਦਰ ਜੀ, ਇਹ ਤਾਂ ਇੱਕ ਯੂਨੀਅਨ ਦੀ ਜਿਹੜੀ ਗੱਲ ਹੋ ਗਈ। ਆਪਾਂ 2-4 ਦਿਨ ਪਹਿਲਾਂ ਵੀ ਗੱਲ ਕੀਤੀ ਸੀ ਜਿਹੜੀ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੀ। ਸੁਖਵਿੰਦਰ ਜੀ, ਉਹ ਵੀ ਲੋਕ, ਉਹ ਵੀ ਜਿਹੜੀਆਂ ਮਹਿਲਾਵਾਂ ਨੇ ਆਪਣੀ ਤਨਖਾਹ ਨੂੰ ਲੈ ਕੇ ਬੀਤੇ 6 ਮਹੀਨਿਆਂ ਤੋਂ ਤਨਖਾਹਾਂ ਨੂੰ ਨਹੀਂ ਮਿਲੀਆਂ, ਆਪਣੀਆਂ ਤਨਖਾਹਾਂ ਨੂੰ ਲੈ ਕੇ ਉਹ ਵੀ ਵੱਡੇ ਪੱਧਰ ਤੇ ਪ੍ਰਦਰਸ਼ਨ ਕਰਨ ਦੇ ਰੌ 'ਚ ਨੇ। ਇਹ ਵੀ ਪਤਾ ਲੱਗਾ ਕਿ ਓਲਡ ਪੈਨਸ਼ਨ ਸਕੀਮ ਨੂੰ ਲੈ ਕੇ ਜਿਹੜੇ ਕੁਝ ਮੁਲਾਜ਼ਮ ਜਥੇਬੰਦੀਆਂ ਨੇ ਜਿਨ੍ਹਾਂ ਨੇ ਇਹ ਸੰਘਰਸ਼ ਸ਼ੁਰੂ ਕੀਤਾ, ਉਹ ਵੀ ਆਉਂਦਿਆਂ ਦਿਨਾਂ ਦੇ ਵਿੱਚ ਇਹੋ ਜਿਹੀ ਖਾਸ ਤੌਰ ਤੇ ਚੋਣ ਮੁਹਿੰਮ ਦੇ ਦੌਰਾਨ ਆਪ ਦੇ ਉਮੀਦਵਾਰਾਂ ਦਾ ਘਿਰਾਓ ਕਰਨ ਜਾਂ ਇਹਨਾਂ ਦੇ ਮੰਤਰੀ ਦੇ ਘਿਰਾਓ ਕਰਨ ਦਾ ਜਿਹੜਾ ਮੂਡ ਆ ਉਹ ਬਣਾ ਚੁੱਕੇ ਨੇ।
ਭਾਵ ਇਹ ਮੈਂ ਤਾਂ ਦੱਸ ਰਿਹਾ ਕਿ ਇਸ ਵੇਲੇ ਕੇਵਲ ਇੱਕ ਜਥੇਬੰਦੀ ਪੰਜਾਬ ਸਰਕਾਰ ਦੇ ਖਿਲਾਫ ਜਾਂ Bhagwant Maan ਦੇ ਮੁੱਖ ਮੰਤਰੀ ਨੂੰ ਨਹੀਂ ਸਵਾਲ ਜਵਾਬ ਕਰੀ, ਬਲਕਿ ਪੰਜਾਬ ਦੀਆਂ ਕਈ ਮੁਲਾਜ਼ਮ ਜਥੇਬੰਦੀਆਂ, ਚਾਹੇ ਉਹ ਪੈਨਸ਼ਨਰਜ਼ ਹੋਣ ਤੇ ਚਾਹੇ ਮੌਜੂਦਾ ਕੰਮ ਕਰ ਰਹੇ ਹੋਣ, ਹਜ਼ਾਰਾਂ ਕਈ ਸੈਂਕੜੇ ਜਥੇਬੰਦੀਆਂ ਨੇ ਕਿ ਜਿਨ੍ਹਾਂ ਨੇ ਇਸ ਵੇਲੇ ਆਪਣਾ ਅਜਿਹਾ ਮੂਡ ਬਣਾਇਆ ਕਿ ਅਸੀਂ ਇਹਨਾਂ ਦੇ ਉਮੀਦਵਾਰਾਂ ਨੂੰ ਸਵਾਲ ਕਰਦੇ ਹਾਂ ਆਪਣੀਆਂ ਮੰਗਾਂ ਦੇ ਸੰਬੰਧੀ, ਜਿਹੜੇ ਵਾਅਦੇ ਇਹਨਾਂ ਨੇ ਕਿਹਾ ਸੀ ਕਿ ਅਸੀਂ ਪੂਰੇ ਕਰਦੇ, ਜਿਹੜੇ ਨਹੀਂ ਹੋਏ ਉਹਨਾਂ ਸੰਬੰਧੀ ਅਸੀਂ ਗੱਲਾਂ ਜਿਹੜੀਆਂ ਉਹ ਕਰਦੀਆਂ ਨੇ। ਤਾਂ ਜੇਕਰ ਅਜਿਹਾ ਹੁੰਦਾ ਤਾਂ ਫਿਰ ਜਿੱਥੇ ਭਾਜਪਾ ਦੇ ਉਮੀਦਵਾਰਾਂ ਵਾਸਤੇ ਘਰੋਂ ਨਿਕਲਣਾ ਔਖਾ ਹੋਇਆ, ਸੁਖਵਿੰਦਰ ਜੀ, ਉਹੋ ਜਿਹੀ ਸਥਿਤੀ ਜਿਹੜੀ ਆ Aam Aadmi Party ਦੇ ਉਮੀਦਵਾਰਾਂ ਦੀ ਵੀ ਬਣ ਸਕਦੀ ਆ, ਕਿਉਂਕਿ ਜੇ ਉਹੀ ਹਾਲ ਭਾਜਪਾ ਦਾ ਤੇ ਉਹ ਕਿਸਾਨ ਕਰ ਰਿਹਾ ਤੇ ਉਹੋ ਜਿਹੇ ਜੇਕਰ ਆਮ ਲੋਕ ਸਵਾਲ ਕਰਦੇ ਸ਼ੁਰੂ ਕਰ ਦਿੱਤੇ ਤਾਂ ਫਿਰ ਲੱਗਦਾ ਨਹੀਂ ਕਿ 13-0 ਦਾ ਜਿਹੜਾ ਸੁਪਨਾ ਮੁੱਖ ਮੰਤਰੀ ਸਾਹਿਬ ਨੇ ਲਿਆ ਉਹ ਪੂਰਾ ਹੋਵੇ। ਜੀ
ਬਿਲਕੁਲ ਬਿਲਕੁਲ। ਚਲੋ ਅਗਲੀ ਖਬਰ ਅਣਖੀ ਸਾਹਿਬ ਆਪਾਂ ਲੈ ਲੈਂਦੇ ਹਾਂ। ਅਗਲੀ ਖਬਰ ਵੀ ਬੜੀ ਅਹਿਮ ਹੈ। ਆਪਾਂ ਉਦੋਂ ਖਬਰ ਕੀਤੀ ਸੀ ਰਾਜਦੀਪ ਸਿੰਘ ਖਾਲਸਾ ਹੋਰਾਂ ਨੇ ਜਿਹੜੇ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਨਾਲ ਮੁਲਾਕਾਤ ਕਰਕੇ dibrugarh jail ਦੇ ਵਿੱਚ, ਉਸ ਤੋਂ ਬਾਅਦ ਉਹਨਾਂ ਨੇ ਇਹ ਗੱਲ ਕਹਿਤੀ ਕਿ ਭਾਈ ਜਿਹੜੇ ਸਾਡੀ ਬੇਨਤੀ ਦੇ ਉੱਪਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਉਹ ਜਿਹੜੇ ਆ ਉਹ ਚੋਣ ਲੜਨਗੇ ਜਿਹੜੇ ਖਡੂਰ ਸਾਹਿਬ। ਬਾਅਦ ਦੇ ਵਿੱਚ ਮੇਰੀ ਉਹਨਾਂ ਦੇ ਮਾਤਾ ਜੀ ਦੇ ਨਾਲ, ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਦੇ ਨਾਲ ਮੇਰੀ ਫੋਨ ਤੇ ਗੱਲਬਾਤ ਹੋਈ। ਉਹ ਕਹਿੰਦੇ ਜੀ ਦੇਖੋ ਸਾਡੇ ਕੋਲ ਇਹੋ ਜਿਹੀ ਕੋਈ ਜਾਣਕਾਰੀ ਨਹੀਂ ਹੈ ਔਰ ਦੇਖਾਂਗੇ ਕਿ ਇਹੋ ਜਿਹੀ ਗੱਲਬਾਤ ਕੀ ਨਿਕਲ ਕੇ ਸਾਹਮਣੇ ਆਈ ਹੈ, ਕੀ ਕਿਹਾ ਉਹਨਾਂ ਨੇ। ਕਹਿੰਦੇ ਕਿ ਅੰਮ੍ਰਿਤਪਾਲ ਸਿੰਘ ਦੇ ਫਾਦਰ ਔਰ ਉਹਨਾਂ ਦੇ ਚਾਚਾ ਜੀ ਜਿਹੜੇ ਕਹਿੰਦੇ ਉਹ ਮੁਲਾਕਾਤ ਦੇ ਲਈ ਗਏ ਆ। ਹੁਣ ਮੁਲਾਕਾਤ ਤੋਂ ਬਾਅਦ ਉਹਨਾਂ ਨੇ ਸਾਫ਼ ਕਰ ਦਿੱਤਾ, ਉਹ ਕਹਿੰਦੇ ਕਿ ਅੰਮ੍ਰਿਤਪਾਲ ਸਿੰਘ ਜਿਹੜੇ ਆ ਉਹ ਸੋਚ ਕੇ ਵਿਚਾਰ ਕਰਨਗੇ, ਹਫ਼ਤੇ ਦਾ ਉਹਨਾਂ ਨੇ ਕਹਿੰਦੇ ਟਾਈਮ ਮੰਗਿਆ ਵੀ ਚੋਣ ਲੜਨੀ ਹੈ ਜਾਂ ਨਹੀਂ ਲੜਨੀ। ਕਹਿੰਦੇ ਸੰਗਤਾਂ ਦਾ ਸਾਡੇ ਤੇ ਦਬਾਅ, ਪਰ ਹਾਲੇ ਫਾਈਨਲ ਨਹੀਂ ਹੈ ਕਿ ਚੋਣ ਲੜੇਗਾ ਹੀ ਲੜੇਗਾ, ਕਿਉਂਕਿ ਜਿਸ ਤਰੀਕੇ ਨਾਲ ਰਾਜਦੀਪ ਸਿੰਘ ਖਾਲਸਾ ਹੋਰਾਂ ਨੇ ਇਹ ਗੱਲ ਕਹੀ ਕਿ ਚੋਣ ਲੜੇਗਾ ਹੀ ਲੜੇਗਾ, ਇਹੋ ਜਿਹੀ ਗੱਲ ਨਹੀਂ ਹੈ।
ਸਿੱਧੂ ਸਾਹਿਬ, ਰਾਜਦੀਪ ਸਿੰਘ ਖਾਲਸਾ ਹੁਣੀ ਪਤਾ ਨਹੀਂ ਕਿਹੜੀ ਗੱਲੋਂ ਕਾਹਲੀ ਕਰ ਗਏ ਤੇ ਕਾਹਲੀ 'ਚ ਉਹਨਾਂ ਨੇ ਇਹ ਐਲਾਨ ਕਰ ਦਿੱਤਾ
ਰਾਜਦੀਪ ਸਿੰਘ ਖਾਲਸਾ
ਜੀ, ਪਤਾ ਨਹੀਂ ਉਹਨਾਂ ਨੇ ਕਾਹਲੀ 'ਚ ਕਿਸ ਆਧਾਰ ਤੇ ਇਹ ਐਲਾਨ ਕਰਤਾ, ਕਿਉਂਕਿ ਜਿਸ ਦਿਨ ਦਾ ਉਹਨਾਂ ਦਾ ਐਲਾਨ ਹੋਇਆ ਉਸ ਦਿਨ ਤੋਂ ਲੈ ਕੇ ਹੁਣ ਤੱਕ ਅੰਮ੍ਰਿਤਪਾਲ ਦੇ ਸੰਦਰਭ ਦੇ ਵਿੱਚ ਬੜੀ ਤਰੀਕੇ ਦੀਆਂ ਜਿਹੜੀਆਂ ਖਬਰਾਂ ਉਹ ਸਾਹਮਣੇ ਆ ਰਹੀਆਂ। ਕੁਝ ਥਾਵਾਂ ਤੇ ਤਾਂ ਪਤਾ ਲੱਗਾ, ਇਹ ਵੀ ਪਤਾ ਲੱਗਾ ਕਿ ਅੰਮ੍ਰਿਤਪਾਲ ਦੇ ਸੰਦਰਭ ਦੇ ਵਿੱਚ ਅਕਾਲੀ ਦਲ ਨਾਲ ਵੀ ਗੱਲਬਾਤ ਚੱਲਦੀ ਪਈ ਸੀ ਕਿ ਅਕਾਲੀ ਦਲ ਉਸ ਨੂੰ ਬਾਹਰੋਂ ਸਮਰਥਨ ਦੇ ਦੇ ਹਲਕਾ ਖਡੂਰ ਸਾਹਿਬ ਤੋਂ। ਇਹੋ ਜਿਹੀਆਂ ਬੜੀਆਂ ਚਰਚਾਵਾਂ ਜਾਂ ਅਫਵਾਹਾਂ ਸਨ ਬੀਤੇ ਦਿਨਾਂ ਦੇ ਵਿੱਚ ਅੰਮ੍ਰਿਤਪਾਲ ਦੇ ਸੰਬੰਧ ਵਿੱਚ ਜਿਹੜੀਆਂ ਚੱਲੀਆਂ ਕਿ ਹਾਂ ਭਾਈ ਉਹ ਜਿਹੜੀ ਹੈ ਚੋਣ ਲੜ ਸਕਦੇ ਆ। ਅਕਾਲੀ ਦਲ ਨੇ ਉਹਨਾਂ ਨੂੰ ਅਪਰੋਚ ਕੀਤਾ, ਈਵਨ ਕਿ ਇਹ ਵੀ ਪਤਾ ਲੱਗਾ ਕਿ ਸਿਮਰਨਜੀਤ ਸਿੰਘ ਮਾਨ ਦਾ ਧੜਾ ਵੀ ਅਪਰੋਚ ਕਰ ਸਕਦਾ। ਪਰ ਉਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਕੇਵਲ ਤੇ ਕੇਵਲ ਮਹਿਜ਼ ਝੂਠ ਦਾ ਪਲੰਦਾ ਹੀ ਜਿਹੜਾ ਉਹ ਸਾਬਤ ਹੋਈਆਂ। ਉਸ ਦਿਨ ਜਿਸ ਦਿਨ ਤੁਸੀਂ ਉਸ ਦਿਨ ਦੀ ਮਾਤਾ ਜੀ ਦਾ ਇੰਟਰਵਿਊ ਜਿਹੜੀ ਕੀਤੀ, ਸਾਰੇ ਲੋਕਾਂ ਨੇ ਦੇਖਿਆ, ਉਹਨਾਂ ਨੇ ਕਿਹਾ ਕਿ ਸਾਨੂੰ ਇਹਦੇ ਸੰਬੰਧੀ ਕੋਈ ਵੀ ਪਤਾ ਨਹੀਂ। ਆਪਣੇ ਪੱਧਰ ਤੇ ਮੈਂ ਅਕਾਲੀ ਸੂਤਰਾਂ ਤੋਂ ਕੁਝ ਪਤਾ ਕੀਤਾ ਤਾਂ ਅਕਾਲੀ ਖੇਤਰਾਂ ਦੇ ਵਿੱਚ ਵੀ ਅਜਿਹੀ ਕੋਈ ਵੀ ਖਬਰ ਜਿਹੜੀ ਆ ਉਹ ਸਾਹਮਣੇ ਨਹੀਂ ਆਈ ਕਿ ਹਾਂ ਭਈ ਅਕਾਲੀ ਦਲ ਕੋਈ ਅਜਿਹੀ ਅਪਰੋਚ ਜਿਹੜੀ ਉਹ ਕਰ ਰਿਹਾ ਹੋਵੇ ਜਾਂ ਅਕਾਲੀ ਦਲ ਨੂੰ ਕਿਸੇ ਨੇ ਅਪਰੋਚ ਕੀਤੀ ਹੋਵੇ। ਪਰ ਹਾਂ, ਇਹ ਚਰਚਾਵਾਂ ਜਿਹੜੀਆਂ ਜ਼ਰੂਰ ਰਹੀਆਂ।
ਤੇ ਹੁਣ ਸਾਰੀਆਂ ਚਰਚਾਵਾਂ ਤੋਂ ਉੱਤੋਂ ਪੂਰਨ ਤੌਰ ਤੇ ਜਿਹੜਾ ਆ ਪਰਦਾ ਜਿਹੜਾ ਉੱਠ ਗਿਆ, ਜਦੋਂ ਉਹਨਾਂ ਦੇ ਪਿਤਾ ਜੀ ਔਰ ਚਾਚਾ ਜੀ ਉਹਨਾਂ ਨੂੰ ਮਿਲ ਕੇ ਆਉਂਦੇ, ਅੰਮ੍ਰਿਤਪਾਲ ਨੂੰ ਮਿਲ ਕੇ ਆਉਂਦੇ ਆ, ਔਰ ਆਣ ਕੇ ਉਹਨਾਂ ਨੇ ਕਿਹਾ ਕਿ ਅੰਮ੍ਰਿਤਪਾਲ ਦੇ ਨਾਲ ਇਸ ਸੰਦਰਭ ਦੇ ਵਿੱਚ ਗੱਲਬਾਤ ਜ਼ਰੂਰ ਹੋਈ ਆ ਤੇ ਅੰਮ੍ਰਿਤਪਾਲ ਨੇ ਕੋਈ ਵੀ ਇਹਦੇ ਸੰਬੰਧੀ ਹਾਮੀ ਜਿਹੜੀ ਆ ਉਹ ਅਜੇ ਨਹੀਂ ਭਰੀ। ਉਹਨਾਂ ਨੇ ਕਿਹਾ ਕਿ ਹਾਂ, ਮੈਨੂੰ ਕੁਝ ਸਮਾਂ, ਇੱਕ ਹਫ਼ਤੇ ਦਾ ਜਾਂ 15 ਦਿਨਾਂ ਦਾ ਜਿਹੜਾ ਉਹ ਸਮਾਂ ਉਹ ਦਿੱਤਾ ਜਾਵੇ ਤਾਂ ਜੋ ਚੰਗੀ ਤਰ੍ਹਾਂ ਵਿਚਾਰ ਵਟਾਂਦਰਾ, ਦੂਜੇ ਪਾਸੇ ਹਲਕੇ ਦੇ ਵੋਟਰਾਂ ਦਾ ਮਨ ਖੰਗਾਲ ਕੇ ਪਤਾ ਲਾਇਆ ਜਾ ਸਕੇ ਕਿ ਹਾਂ ਵੀ ਲੋਕ ਜਿਹੜੇ ਆ ਉਹ ਕੀ ਚਾਹੁੰਦੇ ਆ। ਕਿਉਂਕਿ ਅੰਮ੍ਰਿਤਪਾਲ ਜਦੋਂ ਆਪਣੇ ਰੌਂਦ ਵਿੱਚ ਸਨ, ਕਈ ਤਰੀਕੇ ਦੇ ਉਹਨਾਂ ਵੱਲੋਂ ਐਲਾਨ ਜਿਹੜੇ ਕੀਤੇ ਜਾਂਦੇ ਰਹੇ ਆ। ਤਾਂ ਹੁਣ ਸਭ ਕਾਸੇ ਨੂੰ ਵਿੱਚ ਜੇਕਰ ਉਹ ਦਰਕਨਾਰ ਜਿਸ ਤਰੀਕੇ ਨਾਲ ਖਾਲਸਾ ਉਹਨਾਂ ਦੀ ਇਹ ਸਟੇਟਮੈਂਟ ਆਈ, ਤਾਂ ਉਹਦੇ ਵਿੱਚ ਸ਼ੰਕੇ ਜਿਹੜੇ ਕੁਝ ਜ਼ਰੂਰ ਜਿਹੜੇ ਪੈਦਾ ਜਿਹੜੇ ਹੋਏ ਸਨ। ਪਰ ਖੈਰ ਉਹਨਾਂ ਸ਼ੰਕਿਆਂ ਨੂੰ ਨਿਰਮੂਲ ਦੱਸਦੇ ਹੋਇਆਂ ਉਹਨਾਂ ਦੇ ਫਾਦਰ ਔਰ ਉਹਨਾਂ ਦੇ ਚਾਚੇ ਨੇ ਇਹ ਗੱਲ ਕਹੀ ਆ ਕਿ ਅੰਮ੍ਰਿਤਪਾਲ ਹੋਣਾਂ ਨੇ ਅਜੇ ਇਹਦੇ ਸੰਬੰਧ ਵਿੱਚ ਆਪਣਾ ਮਨ ਜਿਹੜਾ ਜਾਂ ਆਪਣੇ ਪੱਤੇ ਜਿਹੜੇ ਆ ਉਹ ਨਹੀਂ ਖੋਲ੍ਹੇ। ਉਹ ਕਹਿੰਦੇ ਠੀਕ ਆ, ਇੱਕ ਵਾਰੀ ਵਿਚਾਰ ਚਰਚਾ ਕਰਨ ਦੇ ਕੁਝ ਸਮਾਂ ਤੋਂ ਫਿਰ ਸੋਚ ਕੇ ਇਹਦੇ ਸੰਬੰਧੀ ਆਪਾਂ ਗੱਲ ਕਰਾਂਗੇ। ਪਰ ਹਾਂ, ਉਹਨਾਂ ਨੇ ਇੱਕ ਗੱਲ ਹੋਰ ਕਹੀ ਆ ਕਿ dibrugarh jail ਦੇ ਵਿੱਚ ਜਿਹੜੇ ਪ੍ਰਸ਼ਾਸਨ ਹੈ ਉਹਨਾਂ ਦਾ ਜਿਹੜਾ ਵਿਹਾਰ ਆ ਨਾ ਤੇ ਉਹਨਾਂ ਨਾਲ ਠੀਕ ਰਿਹਾ ਤੇ ਨਾ ਹੀ ਅੰਮ੍ਰਿਤਪਾਲ ਦੇ ਨਾਲ ਠੀਕ ਰਿਹਾ। ਜਦੋਂ ਕਹਿੰਦੇ ਮੁਲਾਕਾਤ ਕਰਨ ਲੱਗੇ ਤੇ ਖੁਫੀਆ ਏਜੰਸੀਆਂ ਦੇ ਜਿਹੜੇ ਬੰਦੇ ਸਨ ਉਹ ਵੱਡੀ ਮਾਤਰਾ ਦੇ ਵਿੱਚ ਉਹਨਾਂ ਦੇ ਆਲੇ ਦੁਆਲੇ ਘੁੰਮਦੇ ਫਿਰਦੇ ਰਹੇ, ਜਿਸ ਕਰਕੇ ਉਹ ਵਧੀਆ ਤਰੀਕੇ ਦੇ ਨਾਲ ਜਿਹੜੀ ਉਹ ਗੱਲਬਾਤ ਆ ਉਹ ਉਹਦੇ ਨਾਲ ਨਹੀਂ ਕਰ ਸਕੇ। ਉਹਨਾਂ ਨੇ ਮੰਗ ਕੀਤੀ ਜ਼ਿਲ੍ਹਾ ਪ੍ਰਸ਼ਾਸਨ ਤੋਂ ਕਿ ਹਾਂ ਭਈ ਉਹਨਾਂ ਨੂੰ ਇੱਕ ਵਧੀਆ ਸੁਖਾਵਾਂ ਜਿਹੜਾ ਮਾਹੌਲ ਦਿੱਤਾ ਜਾਵੇ ਡਿਪਟੀ ਕਮਿਸ਼ਨਰ ਡਿਬਰੂਗੜ੍ਹ ਪਾਸੇ, ਕਿ ਜਦੋਂ ਮੁਲਾਕਾਤ ਵਾਸਤੇ ਆਉਂਦੇ ਆ ਇੱਕ ਵਧੀਆ ਮਾਹੌਲ ਦਿੱਤਾ ਜਾਵੇ, ਅਜਿਹੀਆਂ ਸਥਿਤੀਆਂ ਪੈਦਾ ਜਿਹੜੀਆਂ ਨਾ ਕੀਤੀਆਂ ਜਾਣ ਜਿਨ੍ਹਾਂ ਤੋਂ ਉਹਨਾਂ ਦੇ ਪਰਿਵਾਰ ਦਾ ਪ੍ਰਸ਼ਾਸਨ ਤੋਂ ਜਿਹੜਾ ਭਰੋਸਾ ਉੱਠ ਜਾਵੇ। ਖੈਰ ਜਿਹੜੀ ਗੱਲ ਆ ਉਹ ਹੁਣ ਅੰਮ੍ਰਿਤਪਾਲ ਦਾ ਹੋਣਾਂ ਨੇ ਦੱਸੀ ਆ ਕਿ ਉਹ 15 ਕੁ ਦਿਨਾਂ ਤੱਕ ਇਸ ਪੱਤੇ ਆਪਣੇ ਪੱਤੇ ਜਿਹੜੇ ਆ ਖੋਲ੍ਹਣਗੇ ਕਿ ਉਹ ਚੋਣ ਲੜਨਗੇ ਜਾਂ ਨਹੀਂ ਲੜਨਗੇ। ਜੀ,
ਚਲੋ, ਸਾਡੇ ਨਾਲ ਪ੍ਰੋਗਰਾਮ 'ਚ ਜੁੜੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ।
ਤਾਂ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਉਹਨਾਂ ਅਹਿਮ ਖਬਰਾਂ ਤੇ ਸਾਡੇ ਨਾਲ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।